ਅਸੀਂ ਪੰਜਾਬ ਦੀ ਰਾਜਨੀਤੀ ਨੂੰ ਵਾਇਆ ਤਰਨ ਤਾਰਨ ਜੇ ਦੇਖੀਏ ਤਾਂ ਇਹ ਬਦਲਿਆ ਰੁਖ, ਤੁਸੀਂ ਗੱਲ ਤੋਰੋ, ਫਿਰ ਗੱਲ ਤੁਰਦੀ ਰਹੂਗੀ ਤਾਂ ਇਹਦੇ ਵਿੱਚ ਹੋਰ ਬਹੁਤ ਕੁਝ ਆ ਜਾਊਗਾ।
ਰੰਧਾਵਾ ਸਾਹਿਬ ਦੇਖੋ, ਕੱਲ ਜਿਹੜਾ ਬਿਆਨ ਅਸ਼ਵਨੀ ਸ਼ਰਮਾ ਹੋਰਾਂ ਦਾ ਆਇਆ ਹੈ ਕਿ ਉਹ ਬੰਦੀ ਸਿੰਘਾਂ ਦੇ ਮਾਮਲੇ 'ਚ ਪੰਜਾਬ ਦੇ ਲੋਕਾਂ ਦੇ ਨਾਲ ਨੇ, ਉਹਨਾਂ ਦੀ ਸਹਿਮਤੀ ਆ, ਹੁਣ ਉਹਨਾਂ ਦੇ ਨਾਲ ਕਿਸ ਤਰ੍ਹਾਂ ਨੇ ਇਹ ਉਹਨਾਂ ਨੇ ਸਪਸ਼ਟ ਨਹੀਂ ਕੀਤਾ। ਨਾਲ ਨੇ ਦਾ ਮਤਲਬ ਸਿਰਫ ਇੱਕ ਕੀ ਸਟੇਟਮੈਂਟ ਹੈ ਜਾਂ ਉਹਦੇ ਲਈ ਕੋਈ ਤੁਸੀਂ ਅੱਗੇ ਕੁਝ ਕਰਨਾ ਵੀ ਚਾਹੁੰਦੇ ਹੋ? ਮਤਲਬ ਮੇਰਾ ਕਹਿਣ ਤੋਂ ਭਾਵ ਹੈ ਕਿ ਪਿਛਲੇ 1.5-2 ਸਾਲ ਤੋਂ ਇੱਥੇ ਇਹ ਬੈਠੇ ਕੌਮੀ ਇਨਸਾਫ ਮੋਰਚਾ ਵਾਲੇ, ਕੀ ਉਹਨਾਂ ਦਾ ਕੋਈ ਬੰਦਾ ਉੱਥੇ ਗਿਆ ਵੀ ਹਾਂ ਸਾਡਾ ਸਮਰਥਨ ਤੁਹਾਡੇ ਨਾਲ ਹੈ? ਕਿਸ ਤਰ੍ਹਾਂ ਨਾਲ ਹੈ? ਚਲੋ ਇਹ ਵੀ ਨਾ ਕਰੋ, ਮਤਲਬ ਆਪਾਂ ਕਹਿੰਦੇ ਹਾਂ ਵੀ ਹੋ ਸਕਦਾ ਕਿ ਇੱਥੇ ਤੁਹਾਡੀ ਨਾ ਬਣਦੀ ਹੋਵੇ, ਕੋਈ ਸ਼ਿਸ਼ਟਮੰਡਲ ਪਾਰਟੀ ਦਾ ਇੱਕ ਗਿਆ ਹੋਵੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣ, ਉੱਥੇ ਕਿਹਾ ਹੋਵੇ ਵੀ ਭਾਈ 2019 ਦੇ ਵਿੱਚ ਆਪਾਂ ਜਦੋਂ ਗੁਰੂ ਨਾਨਕ ਸਾਹਿਬ ਦਾ 550ਵਾਂ ਪ੍ਰਕਾਸ਼ੋਤਸਵ ਮਨਾਇਆ ਸੀ ਤਾਂ ਇਹ ਨੋਟੀਫਿਕੇਸ਼ਨ ਕੀਤੀ ਸੀ ਕਿ ਸਾਰੇ ਬੰਦੀ ਸਿੰਘ ਰਿਹਾ ਹੋ ਜਾਣਗੇ, ਤੇ ਆਪਾਂ ਉੱਥੇ ਉਹਨੂੰ ਘੱਟੋ ਘੱਟ ਅਮਲ ਤਾਂ ਕਰੀਏ ਨਾ ਜੀ। ਅਸੀਂ ਵੀ ਤਾਂ ਇਲੈਕਸ਼ਨਾਂ ਦੇ ਵਿੱਚ ਜਾਣਾ ਹੈ, ਕਿਵੇਂ ਜਾਵਾਂਗੇ? ਕੋਈ ਉਹ ਗਿਆ ਹੋਵੇ, ਕੋਈ ਦੱਸ ਦੇਣ ਅਸ਼ਵਨੀ ਸ਼ਰਮਾ ਜੀ। ਮਤਲਬ ਇਹ ਕੋਈ, ਮੈਂ ਅਸ਼ਵਨੀ ਸ਼ਰਮਾ ਨੂੰ ਬਹੁਤ ਅੱਛਾ ਲੀਡਰ ਮੰਨਦਾ ਕਿਉਂਕਿ ਮੈਂ ਉਹਨਾਂ ਨੂੰ ਵਿਧਾਨ ਸਭਾ 'ਚ ਅਕਸਰ ਬੋਲਦੇ ਦੇਖਦਾ। ਉਹਨਾਂ 'ਚ ਇੱਕ ਸਭ ਤੋਂ ਜਿਹੜੀ ਖੂਬਸੂਰਤੀ ਹੈ ਨਾ ਰੰਧਾਵਾ ਸਾਹਿਬ, ਉਹ ਇਹ ਹੈ ਕਿ ਉਹ ਕਦੇ ਵੀ ਕਿਸੇ ਨੂੰ ਵੀ ਨਹੀਂ ਟੋਕਦੇ। ਜਿੰਨਾ ਮਰਜ਼ੀ ਕੋਈ ਬੰਦਾ ਉਹਨਾਂ ਦੇ ਪਰਸਨਲ, ਉਹਨਾਂ ਦੇ ਖਿਲਾਫ, ਉਹਨਾਂ ਦੀ ਪਾਰਟੀ ਦੇ ਖਿਲਾਫ, ਉਹਨਾਂ ਦੀ ਲੀਡਰਸ਼ਿਪ ਦੇ ਖਿਲਾਫ ਕੋਈ ਵੀ ਬੋਲ ਰਿਹਾ ਹੋਵੇ, ਉਹ ਇੱਕ ਸ਼ਬਦ ਵੀ ਨਹੀਂ ਬੋਲਦੇ। ਤੇ ਹਮੇਸ਼ਾ ਤਵੱਕੋ ਵੀ ਫਿਰ ਇਹੀ ਕਰਦੇ ਨੇ ਕਿ ਜਦੋਂ ਉਹ ਬੋਲਣ, ਉਹ ਆਪਣਾ ਵਿਊ ਪੁਆਇੰਟ ਦੇਣ ਤੇ ਦੂਜੇ ਨਾ ਬੋਲਣ। ਪਰ ਏਦਾਂ ਹੁੰਦਾ ਨਹੀਂ ਹੈ। ਮੈਂ ਅਕਸਰ ਕਈ ਵਾਰੀ ਉਹਨਾਂ ਨੂੰ ਇਸ ਗੱਲੋਂ ਮਜਬੂਰ ਹੁੰਦਾ ਹੋਇਆ ਵੀ ਦੇਖਦਾ ਕਿ ਜਦੋਂ ਉਹ ਬੋਲਣ ਲਈ, ਆਪਣਾ ਵਿਊ ਪੁਆਇੰਟ ਦੇਣ ਲਈ ਉੱਠਦੇ ਆ ਤਾਂ ਕੋਈ ਉਹਨਾਂ ਨੂੰ ਸਾਰੇ ਬੰਦੇ ਟੋਕਦੇ ਹੀ ਰਹਿੰਦੇ ਆ, ਮਤਲਬ ਇੰਨਾ ਕੁ ਟੋਕਦੇ ਆ ਕਿ ਉਹ ਆਪਣੀ ਗੱਲ ਵੀ ਨਹੀਂ ਰੱਖ ਪਾਉਂਦੇ। ਇਹ ਠੀਕ ਇੱਕ ਤਰ੍ਹਾਂ ਦੀ ਠੀਕ ਨਹੀਂ ਹੈ। ਮੈਨੂੰ ਇਹ ਇੱਥੇ ਮੈਂ ਉਹਨਾਂ ਨੂੰ ਬੜਾ ਅੱਛਾ ਨੇਤਾ ਮੰਨਦਾ ਵੀ ਘੱਟੋ ਘੱਟ ਜਿਹੜੇ ਲੋਕਤੰਤਰਿਕ ਜਿਹੜੇ ਸੰਸਥਾਨ ਹੁੰਦੇ ਨੇ ਉਹਨਾਂ ਦੇ ਵਿੱਚ ਆਪਣੀ ਗੱਲ ਕਿਵੇਂ ਰੱਖਣੀ ਹੈ, ਇਹ ਘੱਟੋ ਘੱਟ ਅਸ਼ਵਨੀ ਸ਼ਰਮਾ ਨੂੰ ਆਂਦੀ ਹੈ। ਪਰ ਆਹ ਵਾਲੀ ਜਿਹੜੀ ਇਸ਼ੂ ਹੈ ਹੁਣ, ਇਸ ਤੇ ਮੇਰੀ ਥੋੜੀ ਜਿਹੀ ਰਿਜ਼ਰਵੇਸ਼ਨ ਹੈ। ਮੈਂ ਸਿਰਫ ਇੰਨਾ ਕੁ ਸਮਝਣਾ ਚਾਹੁੰਦਾ ਵੀ ਜਿਹੜੀ ਉਹਨਾਂ ਨੇ ਕਿਹਾ ਵੀ ਅਸੀਂ ਨਾਲ ਆ, ਉਹਦਾ ਬੁਨਿਆਦ ਉਹਦੀ ਕੀ ਹੈ, ਮਤਲਬ ਕਿਸ ਰੂਪ 'ਚ ਉਹ ਇਹਨੂੰ ਅੱਗੇ ਵਧਾਉਣਗੇ ਇਸ ਮਸਲੇ ਨੂੰ। ਕਿੰਨੇ ਬੰਦੇ ਟੋਟਲ? ਸ਼ਾਇਦ 9 ਬੰਦੇ ਹੈ ਜਿਹੜੇ ਮਤਲਬ ਅਜੇ ਤੱਕ ਰਿਹਾ ਨਹੀਂ ਕੀਤੇ ਗਏ। ਜਾਖੜ ਸਾਹਿਬ ਦਾ ਬਿਆਨ ਸੀਗਾ ਕਿ 9 ਚੋਂ 7 ਦੀ ਪੈਰੋਲ ਹੋ ਗਈ ਹੈ। ਪੈਰੋਲ ਤਾਂ ਦੇਖੋ ਮਹੀਨੇ, ਹਫਤੇ, 10 ਦਿਨ, 20 ਦਿਨ ਇੰਨੇ ਕੁ ਦੀ ਹੋਣੀ ਹੈ। 30 30 35 35 ਸਾਲ ਬਾਅਦ ਉਹਨਾਂ ਨੂੰ ਪੈਰੋਲ ਮਿਲਣੀ, ਇਹ ਤਾਂ ਕੋਈ ਮਤਲਬ ਉਹਦਾ ਕੋਈ ਹੈ ਨਹੀਂ ਕਿ ਕੋਈ ਗਵਰਨਮੈਂਟ ਨੇ ਕੋਈ ਅਹਿਸਾਨ ਕੀਤਾ ਹੈ। ਇਹ ਤਾਂ ਬਲਕਿ ਉਹ ਪੈਰੋਲ ਨਹੀਂ ਦੇ ਕੇ ਇੱਕ ਉਲਟਾ ਕਰ ਰਹੇ ਸੀ, ਉਲਟਾ ਕੰਮ ਕਰ ਰਹੇ ਸੀ ਵੀ ਦੇ ਨਹੀਂ ਸੀ ਰਹੇ, ਬਾਕੀ ਸਾਰਿਆਂ ਨੂੰ ਦਿੱਤੀ ਜਾ ਰਹੀ ਸੀ, ਇਹਨਾਂ ਨੂੰ ਨਹੀਂ ਦੇ ਰਹੇ ਸੀ। ਹੁਣ ਚਲੋ ਦੇਤੀ ਹੈ, ਇਹ ਵੀ ਠੀਕ ਹੈ, ਪਰ ਸਵਾਲ ਇਹ ਸੀ ਵੀ ਨੋਟੀਫਿਕੇਸ਼ਨ ਕੀ ਸੀ 2019 ਦੀ, ਅਸਲ ਸਵਾਲ ਉਹ ਹੈ। ਆਪਾਂ ਨੋਟੀਫਿਕੇਸ਼ਨ ਜਿਹੜੀ ਸਰਕਾਰ ਕਰ ਰਹੀ ਹੈ, ਉਹ ਖੁਦ ਹੀ ਭੁੱਲ ਗਈ ਹੈ ਕਿ ਉਹ ਨੋਟੀਫਿਕੇਸ਼ਨ ਕਰਕੇ ਅੱਗੇ ਉਹਨੂੰ ਉਹਦੇ ਤੇ ਅਮਲ ਵੀ ਕਰਨਾ ਹੈਗਾ। ਬਲਕਿ ਫਿਰ ਉਲਟਾ ਇੱਕ ਹੋਰ ਡਿਸੀਜਨ ਲਿੱਤਾ ਜਾਂ ਐਂ ਕਹਿ ਲਓ ਕਿ ਸਟੇਟਮੈਂਟ ਦਿੱਤੀ ਲੋਕ ਸਭਾ ਦੇ ਵਿੱਚ ਖੜ ਕੇ ਕਿ ਜਿਹੜੇ ਬੰਦੇ ਨੂੰ ਰਿਗਰੈਟ ਹੀ ਨਹੀਂ ਹੈ ਕੋਈ ਉਹਨੇ ਕਤਲ ਕੀਤਾ ਤਾਂ ਉਹਦੇ ਲਈ ਮਾਫੀ ਵੀ ਕਿਸ ਕਿਸਮ ਦੀ। ਮਤਲਬ ਇਸ ਤਰ੍ਹਾਂ ਦਾ ਬਿਆਨ ਰਾਜੋਆਣਾ ਦੀ, ਮਤਲਬ ਜਿਹੜੀ ਰਾਜੋਆਣਾ ਦੀ ਗੱਲ ਹਰਸਿਮਰਤ ਬਾਦਲ ਹੋਰਾਂ ਨੇ ਚੱਕੀ ਸੀ, ਉਹਦੇ ਤੇ ਬੋਲੇ ਸੀ ਕੇਂਦਰੀ ਜਿਹੜੇ ਗ੍ਰਹਿ ਮੰਤਰੀ ਹੈਗੇ ਅਮਿਤ ਸ਼ਾਹ ਹੋਣੀ। ਸੋ ਇਹ ਦੋਨੋਂ ਤੁਹਾਨੂੰ ਐ ਨਹੀਂ ਲੱਗਦਾ ਕਿ ਵਿਰੋਧਾਭਾਸੀ ਚੀਜ਼ਾਂ ਨੇ? ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਬੰਦੇ ਨੂੰ ਰਿਗਰੈਟ ਹੀ ਨਹੀਂ ਉਹਨਾਂ ਨੂੰ ਛੱਡਣ ਦਾ ਕੀ, ਔਰ ਦੂਜੇ ਪਾਸੇ ਪਾਰਟੀ ਦਾ ਸਟੇਟ ਯੂਨਿਟ ਕਹਿ ਰਿਹਾ ਕਿ ਜੀ ਅਸੀਂ ਇਹਨਾਂ ਦੇ ਨਾਲ ਆ, ਸਟੇਟ ਦੇ ਲੋਕਾਂ ਦੇ ਨਾਲ ਆ। ਸੋ ਦੋਨੋਂ ਮੈਨੂੰ ਲੱਗਦਾ ਕਿ ਵਿਰੋਧਾਭਾਸੀ ਗੱਲਾਂ ਨੇ। ਬੀਜੇਪੀ ਨੂੰ ਅਗਰ ਸਟੈਂਡ ਕੋਈ ਕਲੀਅਰ ਕਰਨਾ ਤਾਂ ਉਹ ਪੂਰੀ ਤਰ੍ਹਾਂ ਕਲੀਅਰ ਕਰੇ ਔਰ ਦੱਸੇ ਕਿ ਉਹ ਇਸ ਸਟੈਂਡ ਦੇ ਉੱਤੇ, ਇਸ ਸਟੈਂਡ ਨੂੰ ਪੂਰਾ ਕਰਨ ਲਈ ਕੀ ਮਤਲਬ ਉਹਨਾਂ ਦਾ ਅੱਗੇ ਕੰਮ ਕੀ ਕਰਨਾ ਹੈ, ਕਿ ਉਹ ਕੱਲ ਨੂੰ ਗ੍ਰਹਿ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਜਾਂ ਹੋਰ ਕਿਸੇ ਜਿਹੜੀ ਵੀ ਅਥਾਰਟੀ ਹੈਗੀ ਹੈ ਉਹਨੂੰ ਮਿਲਣ ਜਾ ਰਹੇ ਨੇ, ਉਹਨਾਂ ਨੂੰ ਕਹਿਣ ਜਾ ਰਹੇ ਨੇ ਇਹ ਗੱਲ ਕਿ ਬਈ ਛੱਡੋ ਨਹੀਂ ਤਾਂ ਸਾਡੇ ਲਈ ਔਖਾ ਹੋ ਜਾਣਾ। ਕਿਉਂ ਕਰ ਰਹੀ ਹੈ ਬੀਜੇਪੀ? ਬੀਜੇਪੀ ਹੁਣ ਤੱਕ ਜਿਹੜੀ ਹੈਗੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਤਰ੍ਹਾਂ ਦੀ ਪਿਛਲੱਗੂ ਪਾਰਟੀ ਜੀ ਬਣ ਕੇ ਰਹਿ ਕੇ ਗਈ ਰਹੀ ਆ ਹੁਣ ਤੱਕ। ਹੁਣ ਉਹਨਾਂ ਨੂੰ ਲੱਗਦਾ ਕਿ ਨਹੀਂ, ਅਸੀਂ ਆਪਣੇ ਇਕੱਲਿਆਂ ਦੇ ਦਮ ਤੇ ਇਸ ਇਲੈਕਸ਼ਨ ਦੇ ਵਿੱਚ ਉਤਰਾਂਗੇ। ਪਿਛਲੇ 22 ਚ ਉਤਰੇ ਵੀ ਹੈ, ਅਸੀਂ ਉਹਨਾਂ ਨੇ ਕਿਹਾ ਵੀ ਉਤਰਾਂਗੇ। 24 ਚ ਉਹਨਾਂ ਨੇ 18% ਵੋਟ ਹਾਸਲ ਕੀਤਾ। ਇੱਕ ਸ਼ਾਇਦ ਉਹਨਾਂ ਦੇ ਮਨ 'ਚ ਇਹ ਗੱਲ ਆਈ ਹੈ ਵੀ ਯਾਰ ਜੇ 18% ਵੋਟ ਸਾਨੂੰ ਆ ਸਕਦਾ ਹੈ, ਇਹਦਾ ਮਤਲਬ ਇਹ ਬਹੁਤ ਸਾਰੀਆਂ ਸੀਟਾਂ ਜਿਹੜੀਆਂ ਵਿਧਾਨ ਸਭਾ ਦੀਆਂ ਹੈਗੀਆਂ ਨੇ ਉਹ ਸਾਡੇ ਇਕੱਲਿਆਂ ਦੇ ਜਿੱਤਣ ਦੇ ਦਮ, ਇਕੱਲੇ ਵੀ ਅਸੀਂ ਜਿੱਤ ਸਕਦੇ ਹਾਂ ਉੱਥੇ, ਤੇ ਅਸੀਂ ਇਹ ਪ੍ਰਯਾਸ ਕਿਉਂ ਨਹੀਂ ਕਰਦੇ? ਦੇਖੋ, ਲੋਕ ਸਭਾ ਤੇ ਵਿਧਾਨ ਸਭਾ ਇਹਦਾ ਬਿਲਕੁਲ ਡਿਫਰੈਂਟ ਜਿਹਾ ਮਾਹੌਲ ਹੁੰਦਾ ਜਦੋਂ ਲੜਾਈ ਚੱਲਦੀ ਹੈ ਪੋਲੀਟੀਕਲ। ਉੱਥੇ ਫਿਰ ਲੋਕ ਸਭਾ ਦੇ ਵਿੱਚ ਤਾਂ ਇਹ ਹੁੰਦਾ ਕਿ ਮੋਦੀ ਨੂੰ ਵੋਟ ਜਾਂ ਮੋਦੀ ਦੇ ਖਿਲਾਫ ਵੋਟ, ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਪੋਲਰਾਈਜੇਸ਼ਨ ਦੇਖਣ ਨੂੰ ਮਿਲੀ ਹੈ। ਹੁਣ ਇੱਥੇ ਵਿਧਾਨ ਸਭਾ 'ਚ ਵੀ ਉਹੀ ਚੀਜ਼ ਹੋਏਗੀ ਕਿ ਬਿਹਾਰ, ਵੈਸੇ ਤਾਂ ਉਹਨਾਂ ਨੇ ਸਿਰਫ ਅਜੇ ਕਿਹਾ ਕਿ ਅਗਲਾ ਸਾਡਾ ਨਿਸ਼ਾਨਾ ਵੈਸਟ ਬੰਗਾਲ ਹੈ, ਬੀਜੇਪੀ ਨੇ ਕਿਹਾ ਬਿਹਾਰ ਤੋਂ ਬਾਅਦ ਸਾਡਾ ਅਗਲਾ ਨਿਸ਼ਾਨਾ ਵੈਸਟ ਬੰਗਾਲ ਹੈ, ਔਰ ਉਹਨਾਂ ਨੇ ਕਾਰਵਾਈ ਸ਼ੁਰੂ ਵੀ ਕਰਤੀ। ਕੱਲ ਉਹਨਾਂ ਨੇ ਤਿੰਨ ਤਿੰਨ ਮੰਤਰੀ ਉੱਥੇ ਘੁੰਮਣਾ ਵੀ ਸ਼ੁਰੂ ਕਰਤਾ ਵੀ ਕਿੱਥੇ ਕਿੱਥੇ ਅਸੀਂ ਕਮਜ਼ੋਰ ਹਾਂ, ਕਿੱਥੇ ਕੀ ਕਰਨਾ, ਕਿੱਥੇ ਨਹੀਂ ਕੀ ਕਰਨਾ। ਕੱਲ ਮੈਂ ਇੱਕ ਬਹੁਤ ਸੋਹਣਾ ਵੀਡੀਓ ਦੇਖ ਰਿਹਾ ਸੀ ਜਿਹਦੇ ਵਿੱਚ ਉਹ ਕਹਿ ਰਹੇ ਸੀਗੇ ਕਿ ਕਿਸੇ ਬੰਦੇ ਨੇ ਇੱਕ ਛੋਟੀ ਜੀ ਉਹਦੀ ਕੋਈ ਸੰਸਥਾ ਹੈ, ਉਹਨੇ ਪੁਰਨੀਆ ਵਰਗੇ ਜਿਹੜਾ ਏਰੀਆ ਹੈ ਬਿਹਾਰ ਦਾ, ਉਹਦਾ ਇੱਕ ਸਰਵੇ ਕੀਤਾ ਸੀ, ਪੂਰਾ ਸਾਰੀਆਂ ਸੀਟਾਂ ਦਾ ਘੁੰਮ ਕੇ ਦੇਖਿਆ ਉਹਨੇ, ਤੇ ਅਮਿਤ ਸ਼ਾਹ ਨੇ ਉਹਨੂੰ ਆਪਣੇ ਕੋਲ ਬੁਲਾ ਲਿਆ ਕਿ ਮੈਨੂੰ ਦੱਸੋ ਯਾਰ ਇੱਥੇ ਕੀ ਕਰਨ ਦੀ ਲੋੜ ਹੁੰਦੀ ਹੈ। ਕਹਿੰਦੇ ਅਮਿਤ ਸ਼ਾਹ ਨੇ 45 ਮਿੰਟ ਉਹਨਾਂ ਨਾਲ ਮੀਟਿੰਗ ਕੀਤੀ ਤੇ ਕੱਲੀ ਕੱਲੀ ਸੀਟ ਦੇ ਉੱਤੇ ਇਹ ਗੱਲ ਕੀਤੀ ਵੀ ਅਸੀਂ ਦੱਸੋ ਕੀ ਕਰੀਏ, ਔਰ ਸਾਰੀਆਂ ਦੀਆਂ ਸਾਰੀਆਂ ਸੀਟਾਂ ਮਤਲਬ ਉੱਥੇ ਦੀਆਂ ਉਹਨਾਂ ਨੇ ਜਿੱਤੀਆਂ ਨੇ। ਇਹਦਾ ਮਤਲਬ ਹੈ ਕਿ ਬੀਜੇਪੀ ਬਹੁਤ ਐਡਵਾਂਸ ਚ ਕੰਮ ਕਰਦੀ ਹੈ।
ਉੱਥੇ ਇਲੈਕਸ਼ਨ ਜਿਹੜੇ ਨੇ ਵੈਸਟ ਬੰਗਾਲ ਦੇ ਅਗਲੇ ਸਾਲ ਡਿਊ ਨੇ। ਹੁਣ ਉੱਥੇ ਲਈ ਪਹਿਲਾਂ ਹੀ ਜਿਵੇਂ ਮੈਂ ਤੁਹਾਨੂੰ ਕਿਹਾ ਵੀ 3 ਮੰਤਰੀ ਤਾਂ ਉੱਥੇ ਭੇਜਤੇ ਆ, ਉਹਨਾਂ ਨੇ ਕਾਰਵਾਈਆਂ ਸ਼ੁਰੂ ਕਰਤੀਆਂ। ਮੇਬੀ ਜਿਹੜਾ ਇਹ ਇਲੈਕਸ਼ਨ ਹੋਏ, ਕਿਉਂਕਿ ਜਿਹੜਾ ਪਿਛਲਾ ਇਲੈਕਸ਼ਨ ਹੋਇਆ ਸੀ ਉਸ 'ਚ ਅੱਛੀ ਖਾਸੀਆਂ ਸੀਟਾਂ ਲੈ ਕੇ ਗਏ ਆ ਉਹ, ਇੱਕ ਤਰ੍ਹਾਂ ਦਾ ਕਿਲ੍ਹਾ ਜਿਹੜਾ ਅਬੇਦ ਕਿਲ੍ਹਾ ਹੈ ਉਹਨੂੰ ਤੋੜਤਾ ਹੈ, ਮਤਲਬ ਇੱਕ ਤਰ੍ਹਾਂ ਬੀਜੇਪੀ ਨੇ। ਤੇ ਹੁਣ ਮੇਨ ਆਪੋਜੀਸ਼ਨ ਪਾਰਟੀ ਉੱਥੇ ਬੀਜੇਪੀ ਹੈ, ਨਾ ਕਿ ਵਾਮਪੰਥੀ ਦਲ ਨੇ ਜਾਂ ਕਾਂਗਰਸ ਹੈ ਜਾਂ ਕੋਈ ਹੋਰ ਨੇ, ਉਹ ਨਹੀਂ ਹੈਗੇ, ਬੀਜੇਪੀ ਹੈ। ਸੋ ਸਾਨੂੰ ਇਸ ਚੀਜ਼ਾਂ ਤੋਂ ਉਹਨਾਂ ਦੀ ਸਟ੍ਰੈਟਜੀ ਨੂੰ ਤਾਂ ਸਮਝਣਾ ਚਾਹੀਦਾ ਹੀ ਹੈ ਕਿ ਉਸੇ ਤਰ੍ਹਾਂ ਦੀ ਸਟ੍ਰੈਟਜੀ ਪੰਜਾਬ ਦੇ ਵਿੱਚ ਲਾਗੂ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਜੋ ਇਹ ਸਟੇਟਮੈਂਟ ਆਈ ਹੈ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਦੀ ਜਾਂ ਪਾਰਟੀ ਦੇ ਪ੍ਰਧਾਨ ਦੀ, ਉਹਦੇ ਕੋਈ ਮਾਇਨੇ ਨੇ? ਮੈਨੂੰ ਇਹ ਲੱਗਦਾ ਕਿ ਬੀਜੇਪੀ ਆਪਣੇ ਤੌਰ ਤੇ ਕਿਵੇਂ ਉਤਰਨਾ ਹੈ ਪੰਜਾਬ ਦੇ ਇਲੈਕਸ਼ਨਾਂ ਦੇ ਵਿੱਚ, ਉਹਦੀ ਤਿਆਰੀਆਂ ਹੁਣੀ ਤੋਂ ਸ਼ੁਰੂ ਕਰ ਰਹੀ ਹੈ। ਉਹਨੂੰ ਪਤਾ ਹੈ ਕਿ ਕਿਹੜੇ-ਕਿਹੜੇ ਇਸ਼ੂ ਜਿਹੜੇ ਨੇ ਉਹ ਹਰਡਲ ਬਣ ਸਕਦੇ ਨੇ। ਇਹ ਇਸ਼ੂ ਅਕਾਲੀ ਦਲ ਨਾਲ ਗੱਠਜੋੜ ਕਰਨ ਦੇ ਵਿੱਚ ਵੀ ਆਣਗੇ, ਕਿਉਂਕਿ ਜੇ ਇਸ਼ੂ ਹੱਲ ਨਾ ਹੋਏ ਤਾਂ ਅਕਾਲੀ ਦਲ ਚਾਹ ਕੇ ਵੀ ਨਹੀਂ ਗੱਠਜੋੜ ਕਰ ਪਾਏਗਾ ਇਹਦੇ ਨਾਲ, ਚਾਹੇ ਉਹ ਕਿਹੜਾ ਵੀ ਗਰੁੱਪ ਹੋਵੇ, ਚਾਹੇ ਉਹ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲਾ ਦਲ ਹੋਵੇ, ਚਾਹੇ ਸੁਖਬੀਰ ਬਾਦਲ ਹੋਰਾਂ ਦਾ, ਦੋਨਾਂ ਚੋਂ ਕੋਈ ਵੀ ਨਹੀਂ ਕਰ ਪਾਊਗਾ। ਸੋ ਇਹ ਮੈਨੂੰ ਲੱਗਦਾ ਕਿ ਬੀਜੇਪੀ ਨੇ ਇਹ ਜਿਹੜੇ ਇਸ਼ੂ ਨੇ ਅੱਜ ਇਹ ਆਏ ਆ, ਤੁਸੀਂ ਦੇਖਿਓ 2, 4, 5 ਦਿਨਾਂ ਬਾਅਦ, ਹਫ਼ਤਿਆਂ ਬਾਅਦ ਜਾਂ ਮਹੀਨਿਆਂ ਬਾਅਦ ਐਗਰੀਕਲਚਰ ਦੇ ਉੱਤੇ ਵੀ ਕੋਈ ਨਾ ਕੋਈ ਇਸੇ ਤਰ੍ਹਾਂ ਦਾ ਆਊਗਾ, ਜਿਹੜੇ ਉਹਨਾਂ ਦੇ ਜਿਹੜੇ ਬਿੱਲ ਨੇ ਜਾਂ ਜਿਹੜੇ ਇਸ਼ੂਜ਼ ਨੇ ਉਹ ਇਸੇ ਤਰ੍ਹਾਂ ਹੀ ਰਿਜ਼ੋਲਵ ਕਰਨ ਦੀ ਗੱਲ ਕੀਤੀ ਜਾਊਗੀ ਜਾਂ ਕੋਈ ਵੀ ਚੀਜ਼ ਕੀਤੀ ਜਾਊਗੀ। ਕਿਉਂਕਿ ਅੱਜ ਹੀ ਇੱਕ ਸਟੇਟਮੈਂਟ ਨਹੀਂ ਹੈ, ਸੌਰੀ, ਪ੍ਰੈਸ ਕਾਨਫਰੰਸ ਹੈ ਬਲਬੀਰ ਸਿੰਘ ਰਾਜੇਵਾਲ ਹੋਰਾਂ ਦੀ, ਉਹਦੇ ਵਿੱਚ ਰਕੇਸ਼ ਟਿਕੈਤ ਹੋਣੀ ਇਹ ਸਾਰੇ ਹੈਗੇ ਨੇ, ਜਿਸ 'ਚ ਉਹਨਾਂ ਨੇ ਕਿਹਾ ਕਿ ਨਵੰਬਰ ਮਹੀਨੇ ਦੇ ਵਿੱਚ ਜਿਹੜੀ ਉਹਦੀ 5ਵੀਂ ਸਾਲਗਿਰਾ ਹੈਗੀ ਹੈ, ਤਿੰਨ ਖੇਤੀ ਕਾਨੂੰਨਾਂ ਨੂੰ ਦਾ ਅੰਦੋਲਨ ਸੀ ਜਿਹੜਾ ਅਸੀਂ ਜਿੱਤਿਆ, ਉਹ ਜਿਹੜੀ 5ਵੀਂ ਸਾਲਗਿਰਾ ਉਸ ਤੋਂ ਉਹਦੇ ਉੱਤੇ ਅਸੀਂ ਨਵੇਂ ਸਿਰੇ ਤੋਂ ਦੁਬਾਰਾ ਅੰਦੋਲਨ ਛੇੜਨ ਦੀ ਗੱਲ ਕਰਾਂਗੇ। ਤਾਂ ਮੈਨੂੰ ਲੱਗਦਾ ਕਿ ਉਹ ਜਦੋਂ ਬਣੇਗੀ ਉਹ, ਤਾਂ ਉਹਦੇ ਵਿੱਚ ਬੀਜੇਪੀ ਆਪਣਾ ਕੁਛ ਨਾ ਕੁਛ ਪੈਂਤਰਾ ਜ਼ਰੂਰ ਇਸਤੇਮਾਲ ਕਰੇਗੀ।
ਤੁਸੀਂ ਬਹੁਤ ਸਾਰੇ ਮੁੱਦੇ ਟੱਚ ਕਰਤੇ ਆ। ਮੈਨੂੰ ਲੱਗਦਾ ਕਿ ਜਦੋਂ ਬੀਜੇਪੀ ਨੇ ਪੰਜਾਬ ਦੇ ਵਿੱਚ ਇਕੱਲਿਆਂ ਚੱਲਣ ਦਾ ਫੈਸਲਾ ਕੀਤਾ ਸੀ ਤਾਂ ਉਹਨਾਂ ਨੇ ਕਾਂਗਰਸ ਜੇ ਕਰ ਸਕਦੀ ਹੈ ਤੇ ਅਸੀਂ ਕਿਉਂ ਨਹੀਂ, ਇਸ ਅਪਰੋਚ ਦੇ ਉੱਤੇ ਬਹੁਤ ਸਾਰੇ ਸਿੱਖ ਲੀਡਰ, ਭਾਵੇਂ ਉਹ ਕਾਂਗਰਸ ਚੋਂ ਹੀ ਪੁੱਟ ਕੇ ਲਿਆਂਦੇ, ਉਹਨਾਂ ਨੇ ਉਹ ਖੱਪਾ ਭਰਨ ਦੀ ਕੋਸ਼ਿਸ਼ ਕੀਤੀ। ਲੇਕਿਨ ਅਨਫੋਰਚੂਨੇਟਲੀ ਜਾਂ ਪੰਜਾਬ ਦੇ ਜਿਹੜੇ ਉਹਨਾਂ ਦੇ ਰਣਨੀਤੀਕਾਰ ਹੈ, ਉਹਨਾਂ ਨੇ ਸਿਰਫ ਤੇ ਸਿਰਫ ਵਿਅਕਤੀਆਂ ਤੇ ਰਾਜਨੀਤੀ ਕਰਨੀ ਸ਼ੁਰੂ ਕੀਤੀ, ਮੁੱਦਿਆਂ ਤੇ ਨਹੀਂ। ਜਿਹੜੀ ਪੰਜਾਬ ਦੇ ਵਿੱਚ ਇੱਕ ਬੀਜੇਪੀ ਦੇ ਖਿਲਾਫ ਖਿਆਲ ਜਿਹਾ ਤੁਰਦਾ ਹੈ, ਉਹਨੂੰ ਐਡਰੈਸ ਨਹੀਂ ਕੀਤਾ।
ਜੇਕਰ ਉਹ ਬੰਦਿਆਂ ਨਾਲੋਂ ਜ਼ਿਆਦਾ ਇਸ਼ੂਜ਼ ਦੇ ਉੱਤੇ ਆਉਂਦੇ ਤੇ ਜਿਹੜਾ ਇੱਕ ਪੰਜਾਬ ਨਾਲ ਲਗਾਤਾਰਤਾ ਦੇ ਵਿੱਚ ਇੱਕ ਨੈਰੇਟਿਵ ਹੈ ਨਾ, ਇੱਕ ਪਰਸੈਪਸ਼ਨ ਹੈ ਕਿ ਕੇਂਦਰ ਤਾਂ ਧੱਕਾ ਕਰਦਾ, ਔਰ ਉਹ ਕੇਂਦਰ ਇਕੱਲਾ ਬੀਜੇਪੀ ਵਾਲਾ ਨਹੀਂ, ਇਸ ਤੋਂ ਪਹਿਲਾਂ ਵੀ ਲਗਾਤਾਰ ਦਿੱਲੀ ਨਾਲ ਟਕਰਾਅ, ਉਹਨੂੰ ਐਡਰੈਸ ਕਰਨ ਦੀ ਕੋਸ਼ਿਸ਼ ਨਾ ਕਰਕੇ ਸਿਰਫ ਬੰਦਿਆਂ ਨੂੰ ਆਪਣੇ ਖੇਮੇ 'ਚ ਲਿਆਉਣ ਦੀ ਇੱਕ ਮੁਹਿੰਮ ਜਿਹਦੀ ਫੂਕ ਨਿਕਲ ਗਈ ਬਾਅਦ 'ਚ। ਠੀਕ ਹੈ, ਤੁਸੀਂ ਕਿਹਾ ਕਿ ਮੋਦੀ ਦੇ ਹੱਕ ਜਾਂ ਮੋਦੀ ਦੇ ਖਿਲਾਫ ਵਿੱਚ, ਇਹ ਤਾਂ ਗੱਲ ਉਦੋਂ ਤੋਂ ਚੱਲੀ ਆ ਰਹੀ ਹੈ ਜਦੋਂ ਅਰੁਣ ਜੇਟਲੀ ਹਰੇ ਸੀ ਇੱਥੋਂ। ਸੋ ਇਹ ਤਾਂ ਬਹੁਤ ਪਹਿਲਾਂ ਸਮਝ ਆ ਜਾਣੀ ਚਾਹੀਦੀ ਸੀ ਨਾ ਕਿ ਆਖਰ ਇਹ ਖਿਆਲ ਪੰਜਾਬ ਦੇ ਵਿੱਚ ਵੱਡਾ ਕਿਉਂ ਹੁੰਦਾ ਹੈ। ਆਖਰ ਜਦੋਂ ਮੋਦੀ ਸਾਹਿਬ ਨੇ ਪੰਜਾਬ ਨਾਲ ਕਿਤੇ ਕੋਈ ਜ਼ਿਆਦਤੀ ਕੀਤੀ ਨਹੀਂ ਵਿਅਕਤੀਗਤ ਤੌਰ ਤੇ, ਆਹ ਹੁਣ ਵਾਲੀ ਗੱਲ ਜਿਹੜੀ ਆ ਕਿ ਤੁਸੀਂ RDF release ਨਹੀਂ ਕਰਦੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਤਾਂ ਆਮ ਤੌਰ ਤੇ ਮੋਦੀ ਸਰਕਾਰ ਦੇ ਨਾਲ ਕਾਫੀ ਕੰਫਰਟੇਬਲ ਸੀਗੇ, ਪੰਜਾਬ ਲਈ ਉਹ ਕਾਫੀ ਕੁਝ ਸੋਚਦੇ ਸੀ ਵੀ ਲੈ ਵੀ ਆਉਂਦੇ, ਜੋ ਕਹਿੰਦੇ ਆ ਮੰਨ ਜਾਂਦੇ ਜੀ, ਮੋਦੀ ਸਾਹਿਬ ਨਾਲ ਉਹਨਾਂ ਦੀਆਂ ਫੋਟੋਆਂ ਵੀ ਸੋਹਣੀਆਂ ਆਉਂਦੀਆਂ ਰਹੀਆਂ। ਸੋ ਇਸ ਸਰਕਾਰ ਦੇ ਵਿੱਚ ਆ ਕੇ ਕੁਝ ਇੱਕ ਚੀਜ਼ਾਂ ਦੇ, ਕੁਝ ਕੇਂਦਰੀ ਸਕੀਮਾਂ ਦੇ ਉੱਤੇ ਇਹ ਟਕਰਾਅ ਬਣਿਆ ਤੇ ਇਹ ਪਰਸੈਪਸ਼ਨ ਵੀ ਬਣੀ ਕਿ ਯਾਰ ਇਹ ਤਾਂ, ਔਰ ਇਹ ਤੋਂ ਪਹਿਲਾਂ ਖੇਤੀ ਕਾਨੂੰਨਾਂ ਕਰਕੇ ਉਹ ਬਹੁਤ ਵੱਡੀ ਹੋ ਗਈ। ਖੇਤੀ ਕਾਨੂੰਨਾਂ ਕਰਕੇ ਲੱਗਦਾ ਜਿਵੇਂ ਸਿੱਧੀ ਪੰਜਾਬ ਤੇ ਦਿੱਲੀ ਦੀ ਰਾਜਨੀਤੀ ਦਾ ਟਕਰਾਅ ਹੋ ਗਿਆ। ਤੇ ਉੱਥੋਂ ਜੇ ਮੋਦੀ ਸਾਹਿਬ ਦਾ ਮਨ ਵੀ ਖਰਾਬ ਹੋਇਆ ਕਿ ਪੂਰੇ ਦੇਸ਼ ਦੇ ਵਿੱਚ ਜਿੱਥੇ ਕਿਤੇ ਮੈਂ ਆਪਣੀਆਂ ਨੀਤੀਆਂ ਕਰਕੇ ਜਾਣਿਆ ਜਾਂਦਾ, ਇਹਨਾਂ ਨੇ ਮੈਨੂੰ ਬੈਕ ਗੇਅਰ ਦਿੱਤਾ, ਇੱਥੇ ਮੈਨੂੰ ਵਾਪਸ ਮੁੜਨਾ ਪਿਆ। ਉਹ ਇੱਕ ਤਲਖੀ ਉੱਧਰ ਵੀ ਤੇ ਇੱਧਰ ਵੀ ਸ਼ਾਇਦ ਬਣੀ ਹੋਈ ਸੀ। ਜੇ ਤਰਨਤਾਰਨ ਦੇ ਵਿੱਚ ਦੇਖੀਏ, ਇੱਕ ਪੂਰੀ ਪੰਥਕ ਪਿੱਚ ਤੇ ਜਿੱਥੇ ਇੱਕ ਪਾਕਟ ਸ਼ਹਿਰੀ ਵੀ ਹੈ, ਉੱਥੋਂ ਵੀ ਕੋਈ ਬੂਥ ਨਹੀਂ ਜਿੱਤਿਆ। ਭਾਸਕਰ ਸਾਹਿਬ ਕੋਲ ਹੁਣੇ ਉਹ ਡਾਟਾ ਪਿਆ ਸੀ, ਸਾਡੇ ਨਾਲ ਸ਼ੇਅਰ ਕਰਨਗੇ ਕਿ ਬੀਜੇਪੀ ਨੇ ਤਰਨਤਾਰਨ ਦੀ ਚੋਣ ਤੋਂ ਤੁਰੰਤ ਬਾਅਦ ਜੇਕਰ ਇਹ ਪੈਂਤੜਾ ਅਖਤਿਆਰ ਕੀਤਾ ਹੈ ਤਾਂ ਕੀ ਉਹ ਇੱਥੇ ਇਹਨੂੰ ਵੱਡਾ ਕਰਨਗੇ, ਕੀ ਉਹ ਫੈਸਲਾ ਲੈਣਗੇ ਕਿ ਹੁਣੇ ਹੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਹੀਦੀ ਸ਼ਤਾਬਦੀ ਹੈ, ਸਮਾਗਮ ਨੇ 24-25 ਨਵੰਬਰ ਦੇ ਨੇ, ਇਹਨਾਂ ਦੇ ਵਿੱਚ ਕੋਈ ਵੱਡਾ ਫੈਸਲਾ ਲੈ ਲੈਣਗੇ ਕਿ ਬੰਦੀ ਸਿੱਖਾਂ ਦੇ ਉੱਤੇ ਕੋਈ ਫੈਸਲਾ ਆ ਜਾਊਗਾ, ਪਹਿਲਾ ਨੋਟੀਫਿਕੇਸ਼ਨ ਅਮਲ 'ਚ ਲਿਆਂਦਾ ਜਾਊਗਾ? ਇਹ ਇੱਕ ਸਵਾਲ ਹੈ। ਜੇ ਉਹ ਕਰ ਦਿੰਦੇ ਨੇ ਤਾਂ ਮੇਰੇ ਖਿਆਲ ਇਹ ਬੜਾ ਬਿਹਤਰ ਹੋਊਗਾ। ਫਿਰ ਚੰਡੀਗੜ੍ਹ ਦਾ ਮੁੱਦਾ, ਪਾਣੀਆਂ ਦੇ ਮੁੱਦੇ, ਕਈ ਕੁਝ ਇਹੋ ਜਿਹਾ ਜੇ ਸੈਂਟਰ ਚਾਹਵੇ ਤਾਂ ਉਹਨਾਂ ਲਈ ਜਿੱਦਾਂ ਇੱਕ ਜਸਟ ਚੁਟਕੀ ਦਾ ਕੰਮ ਹੈ। ਹਰਿਆਣਾ ਉਹਨਾਂ ਦਾ ਆਪਣਾ ਹੈ, ਹਰਿਆਣਾ ਦਾ ਤੁਸੀਂ ਜਿੰਨਾ ਮਰਜ਼ੀ ਉਹਨੂੰ ਦੇ ਦਿਓ, ਚੰਡੀਗੜ੍ਹ ਪੰਜਾਬ ਨੂੰ ਦੇਣਾ ਕੋਈ ਔਖਾ ਨਹੀਂ। ਪਰ ਮੈਨੂੰ ਲੱਗਦਾ ਕਿ ਇਹ ਮਾਮਲਾ ਟਫ ਹੈ, ਇਦਾਂ ਹੱਲ ਨਹੀਂ ਹੋਊਗਾ। ਸੋ ਭਾਸਕਰ ਸਾਹਿਬ, ਸਵਾਲ ਕਾਫੀ ਵੱਡੇ ਹੋ ਗਏ।
ਬਿਲਕੁਲ ਸਵਾਲ ਵੱਡੇ ਹੋ ਗਏ, ਔਰ ਜਿਸ ਤਰੀਕੇ ਨਾਲ ਤੁਸੀਂ ਕਿਹਾ ਹੈ ਨਾ ਕਿ ਬੀਜੇਪੀ, ਹੁਣ ਇੰਦਰਪ੍ਰੀਤ ਉਹਨਾਂ ਦੀ ਜਦ ਮੈਂ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਕਿ ਬੀਜੇਪੀ ਨੇ ਬਿਹਾਰ ਜਿੱਤਣ ਤੋਂ ਬਾਅਦ ਕਿਹਾ ਵੀ ਅਗਲਾ ਨਿਸ਼ਾਨਾ ਸਾਡਾ ਵੈਸਟ ਬੰਗਾਲ ਹੈ। ਐਦਾਂ ਹੁਣ ਇਲੈਕਸ਼ਨ ਜਿੱਤੇ ਜਾਂਦੇ ਨੇ? ਕੀ ਇਹ ਤਰੀਕਾ ਠੀਕ ਹੈ? ਕੀ ਉਸ ਸੂਬੇ ਦੇ ਮਸਲਿਆਂ ਨੂੰ ਹੱਲ ਕਰਨ ਤੋਂ ਬਗੈਰ ਆਪਾਂ ਇਹ ਕਹਿ ਸਕਦੇ ਹਾਂ ਵੀ ਜਿੱਦਾਂ ਕੋਈ ਲੜਾਈ ਜਿੱਤਣੀ ਹੈ ਨਾ, ਜਿੱਦਾਂ ਮੁਗਲ ਹੁੰਦੇ ਸੀ ਜਾਂ ਫਿਰ ਅੰਗਰੇਜ਼ ਹੁੰਦੇ ਸੀ ਵੀ ਅਗਲਾ ਨਿਸ਼ਾਨਾ ਆਇਆ ਵੇ ਤੇ ਹੁਣ ਉਸ ਤੋਂ ਬਾਅਦ ਇਹ ਵੇ। ਤੁਸੀਂ ਇਹ ਦੇਖੋ ਕਿ ਪੰਜਾਬ ਦੇ ਮੁੱਦਿਆਂ ਦੇ ਉੱਤੇ ਬੰਦੀ ਸਿੰਘਾਂ ਦਾ ਇਹ ਸਵਾਲ ਪੁੱਛਿਆ ਗਿਆ ਕੱਲ੍ਹ, ਉਹ ਕਹਿੰਦੇ ਜੀ ਅਸੀਂ ਇਹਨੂੰ ਲੀਗਲੀ ਔਰ ਹਰ ਤਰੀਕੇ ਨਾਲ ਐਗਜ਼ਾਮਿਨ ਕਰਕੇ ਇਹਦਾ ਹੱਲ ਲੱਭਾਂਗੇ। ਜਿੱਥੇ ਤੱਕ ਗੱਲ ਲੀਗਲੀ ਹੈਗੀ ਹੈ, ਉੱਥੇ ਤੇ ਕੋਰਟਾਂ ਦੇ ਵਿੱਚ ਆਵਾਜ਼ਾਂ ਲੱਗ ਰਹੀ ਹੈ। ਸੁਪਰੀਮ ਕੋਰਟ ਦੇ ਵਿੱਚ ਸਰਕਾਰ ਨੂੰ ਤਿੰਨ ਵਾਰ ਕਹਿ ਚੁੱਕਿਆ ਵੀ ਇਸ ਮੁੱਦੇ ਦੇ ਉੱਤੇ ਛੇਤੀ ਫੈਸਲਾ ਕਰੋ। ਔਰ ਕੀ ਬੰਦੀ ਸਿੰਘਾਂ ਦੇ ਮੁੱਦੇ ਹੱਲ ਕਰਨ ਤੋਂ ਬਾਅਦ ਪੰਜਾਬ ਦੇ ਵਿੱਚ ਬੀਜੇਪੀ ਦੀ ਬੱਲੇ ਬੱਲੇ ਹੋ ਜਾਏਗੀ, ਬੀਜੇਪੀ ਦੀ ਸਰਕਾਰ ਬਣ ਜਾਏਗੀ? ਐਦਾਂ ਦੇ ਮੇਰੇ ਖਿਆਲ ਨਾਲ ਇਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਜਾਂ ਇਹ ਘੱਟ ਤੋਂ ਘੱਟ 10 ਤੋਂ 15 ਇੱਦਾਂ ਦੇ ਮੁੱਦੇ ਦੇ ਹੈਗੇ ਹੈ ਜਿਹਦੇ ਵਿੱਚ ਕੇਂਦਰ ਸਰਕਾਰ ਨੂੰ ਇਨੀਸ਼ੀਏਟਿਵ ਲੈਣਾ ਪਏਗਾ। ਹੁਣੇ ਉੱਤਰੀ ਜ਼ੋਨਲ ਕੌਂਸਲ ਦੀ ਮੀਟਿੰਗ ਹੋ ਕੇ ਹਟੀ ਹੈ, ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਕਾਫੀ ਮੁੱਦੇ ਰੱਖੇ, ਪੰਜਾਬ ਦੇ ਨਾਲ ਹੋ ਰਹੇ ਵਿਤਕਰਿਆਂ ਦੀ ਗੱਲ ਕੀਤੀ, ਪੰਜਾਬ ਤੋਂ ਹਮੇਸ਼ਾ ਕਿਉਂ ਕੁਰਬਾਨੀ ਮੰਗੀ ਜਾਂਦੀ ਹੈ, ਇਹ ਗੱਲ ਕੀਤੀ। ਉਹਨਾਂ ਮੁੱਦਿਆਂ ਤੋਂ ਬਾਅਦ ਅਮਿਤ ਸ਼ਾਹ ਉਹਨਾਂ ਦਾ ਜਿਹੜਾ ਬਿਆਨ ਆਇਆ ਬਈ ਹਰਿਆਣਾ ਤੇ ਪੰਜਾਬ ਨਾ ਆਪਸ ਵਿੱਚ ਹੀ ਬੈਠ ਕੇ ਇਹਨਾਂ ਮਸਲਿਆਂ ਦੇ ਹੱਲ ਕਰ ਲਏ ਔਰ ਦੋਨੋਂ ਮਿਲ ਬੈਠ ਕੇ ਇਹ ਜੋ ਵੀ ਕਰਨਾ ਕਰ ਲਓ। ਦੇਖੋ, ਉਹ ਚੀਜ਼ ਤਾਂ ਹੋ ਹੀ ਨਹੀਂ ਰਹੀ ਸੀ, ਤਾਂ ਹੀ ਤਾਂ ਉੱਤਰੀ ਕੌਂਸਲ ਦੀ ਮੀਟਿੰਗ ਤੋਂ ਐਕਸਪੈਕਟੇਸ਼ਨ ਸੀਗੀ ਕਿ ਉਹਨਾਂ ਮੁੱਦਿਆਂ ਦੇ ਉੱਤੇ ਜਿਹਦੇ ਵਿੱਚ ਹਰਿਆਣਾ ਤੇ ਪੰਜਾਬ ਇੱਕ ਪੇਜ ਤੇ ਨਹੀਂ ਆ ਪਾ ਰਹੇ, ਤੇ ਉੱਥੇ ਅਮਿਤ ਸ਼ਾਹ ਜਾਂ ਸੀਨੀਅਰ ਕੇਂਦਰ ਸਰਕਾਰ ਦੀ ਇੰਟਰਵੈਂਸ਼ਨ ਦੀ ਲੀਡਰਸ਼ਿਪ ਦੀ ਲੋੜ ਸੀ।
ਨਾਲੇ ਭਾਸਕਰ ਸਾਹਿਬ, ਤੁਹਾਡੀ ਗੱਲ ਨੂੰ ਹੀ ਵਧਾ ਰਿਹਾ ਕਿ ਜੇਕਰ ਹਰਿਆਣੇ ਨੇ ਫੈਸਲਾ ਕਰਨਾ ਤੇ ਹਰਿਆਣਾ ਦੇ ਨਾਇਬ ਸਿੰਘ ਸੈਣੀ ਕੌਣ ਨੇ ਫੈਸਲਾ ਕਰਨ ਵਾਲੇ? ਫੈਸਲਾ ਤਾਂ ਤੁਸੀਂ ਕਰਨਾ। ਗੱਲ ਹਰਿਆਣੇ ਤੇ ਪੰਜਾਬ ਦੇ ਬੈਠਣ ਦੀ ਨਹੀਂ ਹੈ। ਸੈਂਟਰ ਮੀਨਜ਼ ਹਰਿਆਣਾ ਤੇ ਹਰਿਆਣਾ ਮੀਨਜ਼ ਸੈਂਟਰ, ਤੇ ਹਰਿਆਣੇ ਦਾ ਲੀਡਰ ਕੋਈ ਇੰਨੇ ਸਮਰੱਥ ਹੈਗਾ ਕਿ ਉਹ ਸੈਂਟਰ ਦੀ ਸਹਿਮਤੀ ਤੋਂ ਬਿਨਾਂ ਕਰ ਸਕੇ? ਫਿਰ ਤੁਸੀਂ ਕਰਦੇ ਹੋ ਨਾ, ਫਿਰ ਤਾਂ ਬਹੁਤ ਹੀ ਸੌਖਾ, ਫਿਰ ਤਾਂ ਇੱਕ ਜਸਟ ਸਟੇਟਮੈਂਟ ਹੀ ਆਉਣੀ ਹੈ।
ਦੇਖੋ, ਪੋਲੀਟੀਕਲ ਮਜਬੂਰੀ ਹੈ। ਤੁਸੀਂ ਆਪਾਂ ਹਰਿਆਣਾ ਨੂੰ ਜਾਂ ਨਾਇਬ ਸਿੰਘ ਸੈਣੀ ਨੂੰ ਜਾਂ ਕਿਸੇ ਪਾਰਟਿਕੂਲਰ ਲੀਡਰ ਨੂੰ ਕਸੂਰਵਾਰ ਨਹੀਂ ਠਹਿਰਾ ਸਕਦੇ। ਉਹਨਾਂ ਨੇ ਉੱਥੇ ਰਾਜਨੀਤੀ ਕਰਨੀ ਹੈ, ਇਹਨਾਂ ਨੇ ਇੱਥੇ ਰਾਜਨੀਤੀ ਕਰਨੀ ਹੈ, ਜਾਂ ਕਈ ਵਾਰ ਇੱਥੇ ਵਾਲਿਆਂ ਨੇ ਉੱਥੇ ਵੀ ਰਾਜਨੀਤੀ ਕਰਨੀ ਹੈ, ਤੇ ਇਸ ਕਰਕੇ ਇਹ ਕਲੇਸ਼ ਵੱਧਦਾ ਹੈ। ਤੁਸੀਂ ਇਹ ਦੇਖੋ ਕਿ ਬਹੁਤ ਸਾਰੇ ਮੁੱਦੇ ਹੈਗੇ ਨੇ। ਹੁਣ ਚਾਹੇ ਪੰਜਾਬ ਦੇ ਵਿੱਚ ਬੀਜੇਪੀ ਰਾਜਨੀਤੀ ਕਰਨਾ ਚਾਹੁੰਦੀ ਹੈ, ਐਕਸਪੈਕਟੇਸ਼ਨ ਕੀ ਸੁਨੀਲ ਜਾਖੜ ਉਹਨਾਂ, ਅਸ਼ਵਨੀ ਸ਼ਰਮਾ ਜਿਨ੍ਹਾਂ ਦੀ ਬਹੁਤ ਤਾਰੀਫ ਕਰਕੇ ਇੰਦਰਪ੍ਰੀਤ ਉਹਨਾਂ ਹਟੇ ਨੇ, ਇਹ ਕੈਪੇਬਲ ਹੈਗੇ ਨੇ ਪੰਜਾਬ ਦੇ ਮੁੱਦਿਆਂ ਦੇ? ਬੰਦੀ ਸਿੰਘਾਂ ਦਾ ਮੁੱਦਾ ਹੀ ਲੈ ਲਓ, ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਡਿਸੀਜਨ ਲੈਣ ਦੇ ਵਿੱਚ ਕੀ ਅਸ਼ਵਨੀ ਸ਼ਰਮਾ ਜਾਂ ਫਿਰ ਸੁਨੀਲ ਜਾਖੜ ਉਹਨਾਂ ਕੈਪੇਬਲ ਹੈਗੇ ਨੇ? ਉਹ ਕਈ ਵਾਰ ਕਹਿ ਚੁੱਕੇ ਨੇ ਕਿ ਮੈਂ ਕੇਂਦਰ ਨੂੰ ਕਿਹਾ ਕਿ ਨਜ਼ਰੀਆ ਬਦਲੋ, ਸਿਚੁਏਸ਼ਨ ਆਪਣੇ ਆਪ ਬਦਲ ਜਾਏਗੀ। ਅਗਲੇ ਨਜ਼ਰੀਏ ਕਿਉਂ ਬਦਲਣ? ਉਹ ਪੋਲੀਟੀਕਲ ਫਾਇਦਾ ਦੇਖਦੇ ਨੇ। ਕਿਸੇ ਵੀ ਸਟੇਟ ਦੇ ਵਿੱਚ ਕੁਝ ਫੈਸਲੇ ਲੈਣ ਤੋਂ ਬਾਅਦ ਦੂਜੀ ਸਟੇਟ ਦੇ ਵਿੱਚ ਅਗਰ ਉਹਨਾਂ ਨੂੰ ਕੋਈ ਨੁਕਸਾਨ ਆ ਜਾਏ। ਵੈਸੇ ਪੰਜਾਬ ਦੇ ਜਿੰਨੇ ਵੀ ਮੁੱਦੇ ਹੈਗੇ ਆ ਨਾ, ਉਹਨਾਂ ਮੁੱਦਿਆਂ ਦੇ ਉੱਤੇ ਪੰਜਾਬ ਇੱਕ ਬੜੇ ਸਟਰੋਂਗ ਫੁੱਟ ਤੇ ਹੈ, ਪਰ ਲੜਾਈ ਲੜਨ ਵਾਲਾ ਤੇ ਚਾਹੀਦਾ ਹੈ ਨਾ। ਆਪਾਂ ਸਟਰੋਂਗ ਫੁੱਟ ਤੇ ਹੈ ਉਹ ਹੋਣ ਦੇ ਬਾਵਜੂਦ ਉਹਨੂੰ ਹਮੇਸ਼ਾ ਕਲੇਮ ਡਾਇਲਿਊਟ ਹੋ ਗਿਆ, ਸਟਰੋਂਗ ਹੋ ਗਿਆ, ਕਲੇਮ ਤੱਕ ਹੀ ਕਿਉਂ ਸੀਮਿਤ ਰਹਿੰਦੇ ਆ? ਅਸੀਂ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵਾਰ ਕਹਿ ਚੁੱਕੇ ਹਾਂ ਕਿ ਪੰਜਾਬ ਉਹਨਾਂ ਸਾਰੇ ਮੁੱਦਿਆਂ ਤੇ, ਇਨਕਲੂਡਿੰਗ ਬੰਦੀ ਸਿੰਘਾਂ ਦਾ ਮੁੱਦਾ, ਸਾਰੇ ਮੁੱਦਿਆਂ ਦੇ ਉੱਤੇ ਬੜੇ ਸਟਰੋਂਗ ਫੁੱਟ ਤੇ ਹੈ, ਪਰ ਆਪਾਂ ਖੇਡੀਏ ਤਾਂ ਸਹੀ ਨਾ।
ਹੁਣ ਸਟਰੋਂਗ ਫੁੱਟ ਤੇ ਚੰਗੇ ਬੈਟਸਮੈਨ ਹੋਣ ਦੇ ਬਾਵਜੂਦ ਜੇ ਤੁਸੀਂ ਛੱਕਾ ਮਾਰੋ ਹੀ ਨਾ ਜਾਂ ਕੋਈ ਬਾਲ ਖੇਡੋ ਹੀ ਨਾ, ਤੇ ਫਿਰ ਉਹਦਾ ਚੰਗੇ ਪਲੇਅਰ ਦਾ ਕੀ ਮਤਲਬ ਹੁੰਦਾ ਹੈ? ਪੰਜਾਬ ਦੇ ਵਿੱਚ ਜੇ ਬੀਜੇਪੀ ਨੇ ਰਾਜਨੀਤੀ ਕਰਨੀ ਹੈ ਤੇ ਬਹੁਤ ਸਾਰੇ ਮਸਲੇ ਹੈਗੇ ਨੇ, ਔਰ ਮੇਰੇ ਖਿਆਲ ਨਾਲ ਇੰਪੋਰਟੈਂਟ ਅਗਰ ਆਪਾਂ ਪਹਿਲੇ 10 ਮਸਲੇ ਵੀ ਲੈ ਲਈਏ ਤੇ ਬੀਜੇਪੀ ਅਗਰ ਉਹਦੇ ਉੱਤੇ ਸਟੈਂਡ ਲਏ, ਅਗਰ ਰਾਜਨੀਤੀ ਸੂਬੇ ਦੇ ਵਿੱਚ ਕਰਨੀ ਹੈ ਤੇ ਨਜ਼ਰ ਤੇ ਆਉਣਾ ਚਾਹੀਦਾ ਨਾ ਕਿ ਤੁਸੀਂ ਪੰਜਾਬ ਦੇ ਨਾਲ ਹੋ। ਸਿਰਫ ਇੱਕ ਸਟੇਟਮੈਂਟ ਦੇ ਨਾਲ ਤੇ ਗੱਲ ਨਹੀਂ ਬਣਦੀ ਨਾ ਵੀ ਅਸੀਂ ਪੰਜਾਬ ਦੇ ਨਾਲ ਆ, ਸਿੱਖਾਂ ਦੇ ਨਾਲ ਆ, ਹਿੰਦੂਆਂ ਦੇ ਨਾਲ ਆ। ਉਹ ਨਾਲ ਨਜ਼ਰ ਆਉਣੀ ਵੀ ਲੋੜ ਹੈ। ਔਰ ਮੈਨੂੰ ਲੱਗਦਾ ਹੈ ਇਸ ਤਰੀਕੇ ਦੀ ਰਾਜਨੀਤੀ ਦੇ ਰਾਹੀਂ ਘੱਟ ਤੋਂ ਘੱਟ ਪੰਜਾਬ ਦੇ ਵਿੱਚ ਬੀਜੇਪੀ ਨਹੀਂ ਅੱਗੇ ਵਧ ਸਕਦੀ ਜਦ ਤੱਕ ਕਿ ਮੁੱਦਿਆਂ ਦੇ ਉੱਤੇ ਡਟ ਕੇ ਕੋਈ ਫੈਸਲਾ ਨਾ ਲਏ ਔਰ ਉਹ ਨਜ਼ਰ ਆਉਣ ਆਪਣੀ ਐਕਟੀਵਿਟੀ, ਆਪਣੇ ਡਿਸੀਜਨ ਦੇ ਰਾਹੀਂ ਕਿ ਉਹ ਵਾਕਈ ਪੰਜਾਬ ਦੇ ਨਾਲ।
ਇੰਦਰਪ੍ਰੀਤ ਜੀ, ਹੁਣ ਮੈਂ ਇੱਕ ਜਰਾ ਡੂੰਘਾ ਸਵਾਲ ਤੁਹਾਨੂੰ ਪੁੱਛਣ ਲੱਗਿਆ, ਜੇ ਤੁਸੀਂ ਇਹਨੂੰ ਟੱਚ ਕਰ ਸਕੋ। ਐਕਚੁਅਲੀ ਬੀਜੇਪੀ ਮੈਟਰ ਨਹੀਂ ਕਰਦੀ, ਜੇ ਮੈਂ ਬਿਲਕੁਲ ਇਸ ਗੱਲ ਤੇ ਜਾਵਾਂ। ਜਿਹੜਾ ਸਵਾਲ ਬੀਜੇਪੀ ਦਾ ਹੈ, ਉਹਦੇ ਤੋਂ ਵੱਡਾ ਸਵਾਲ ਬੀਜੇਪੀ ਦੀ ਪੇਰੈਂਟ ਬਾਡੀ ਦਾ ਸਿੱਖਾਂ ਨਾਲ ਰਿਸ਼ਤਿਆਂ ਦਾ ਹੈ। ਆਰਐਸਐਸ ਸਿੱਖਾਂ ਬਾਰੇ ਕਿਸ ਤਰ੍ਹਾਂ ਦੀ ਰਾਏ ਰੱਖਦੀ ਹੈ? ਸਿੱਖ ਇੱਕ ਵੱਖਰੀ ਕੌਮ ਹੈ। ਆਰਐਸਐਸ ਦੇ ਪ੍ਰਮੁੱਖ ਬਹੁਤ ਵਾਰੀ ਇਹਦੇ ਤੋਂ ਵੱਖਰੇ ਬਿਆਨ ਦਿੰਦੇ ਰਹੇ ਆ। ਜਦੋਂ ਸਰਦਾਰ ਤਰਲੋਚਨ ਸਿੰਘ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸੀ, ਉਹਨਾਂ ਨੇ ਤਤਕਾਲੀ ਜਿਹੜੇ ਸਰਸੰਘ ਚਾਲਕ ਸੀਗੇ, ਮੁਖੀ ਸੀ ਆਰਐਸਐਸ ਦੇ, ਉਹਨਾਂ ਨਾਲ ਗੱਲਬਾਤ ਕੀਤੀ ਔਰ ਉਹਨਾਂ ਦੇ ਨੁਮਾਇੰਦੇ ਵੀ ਆਏ ਘੱਟ ਗਿਣਤੀ ਕਮਿਸ਼ਨ 'ਚ। ਉਹਨਾਂ ਨੇ ਲਿਖ ਕੇ ਵੀ ਦਿੱਤਾ ਕਿ ਅਸੀਂ ਤਸਲੀਮ ਕਰਦੇ ਹਾਂ ਕਿ ਸਿੱਖ ਇੱਕ ਵੱਖਰੀ ਕੌਮ ਹੈ। ਪਰ ਬੜੀ ਵਾਰੀ ਫਿਰ ਇੱਕ ਸਟੇਟਮੈਂਟ ਰਹਿੰਦੀ ਹੈ ਕਿ ਸਿੱਖ ਜਿਹੜੇ ਨੇ ਉਹ ਹਿੰਦੂ ਧਰਮ ਦਾ ਹਿੱਸਾ ਨੇ, ਸਾਡੇ ਸੂਰਵੀਰ ਨੇ, ਸਾਡੇ ਬੜੇ ਯੋਧੇ ਨੇ, ਪਰ ਨਾਲ ਦੀ ਨਾਲ ਜਿਹੜੀ ਵੱਖਰੀ ਪਛਾਣ ਦਾ ਮੁੱਦਾ ਖੜਾ ਹੋ ਜਾਂਦਾ। ਤੁਹਾਨੂੰ ਯਾਦ ਹੋਵੇ, ਅਕਾਲ ਤਖਤ ਸਾਹਿਬ ਤੋਂ ਕੁਝ ਹੁਕਮਨਾਮੇ ਇਸ ਤਰ੍ਹਾਂ ਦੇ ਨੇ ਕਿ ਜਿਹੜੀ ਇਹ ਅਪਰੋਚ ਆ ਆਰਐਸਐਸ ਦੀ, ਉਹਦੇ ਖਿਲਾਫ ਨੇ। ਸੋ ਇਹੀ ਮਾਮਲਾ ਜਦੋਂ ਬਾਦਲ ਸਾਹਿਬ ਸੱਤਾ 'ਚ ਸੀ ਕਿ ਬੀਜੇਪੀ ਨਾਲ ਸੀ, ਗਾਹੇ ਬਗਾਹੇ ਇਹ ਆਪਾ ਵਿਰੋਧ ਉੱਠਦਾ ਰਿਹਾ ਵੀ ਇੱਕ ਪਾਸੇ ਜਿਹੜੀ ਧਾਰਾ ਦੀ ਤਰਜਮਾਨੀ ਬਾਦਲ ਸਾਹਿਬ ਕਰਦੇ ਨੇ, ਉਹੀ ਧਾਰਾ ਸ਼੍ਰੋਮਣੀ ਕਮੇਟੀ ਦੇ ਵਿੱਚ ਹੈ, ਅਕਾਲ ਤਖਤ ਦੇ ਜਥੇਦਾਰ ਵੀ ਉੱਥੋਂ ਹੀ ਆਉਂਦੇ ਨੇ। ਤੇ ਇੱਕ ਪਾਸੇ ਬਾਦਲ ਸਾਹਿਬ ਨੌ ਮਾਸ ਦਾ ਰਿਸ਼ਤਾ ਕਹਿੰਦੇ ਨੇ, ਇਹਨੂੰ ਪੰਜਾਬ ਲਈ ਅਣਸਰ ਦੀ ਲੋੜ ਦੱਸਦੇ ਆ, ਹਿੰਦੂ ਸਿੱਖ ਏਕਤਾ ਸਦਭਾਵਨਾ ਗੱਲ ਕਰਕੇ ਸਰਕਾਰ ਚਲਾਉਂਦੇ ਨੇ। ਦੂਜੇ ਬੰਨੇ ਆਰਐਸਐਸ ਵਰਗੀ ਸੰਸਥਾ ਦੇ ਖਿਲਾਫ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਉਂਦਾ। ਉਹ ਹੀ ਦੌਰ ਇਕੱਠੇ ਨੇ, ਇੱਕੋ ਵੇਲੇ ਚੱਲਦੇ ਨੇ। ਸੋ ਹਾਲਾਂਕਿ ਦੇਖੋ ਤੁਸੀਂ, ਕਾਂਗਰਸ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਉਹਨਾਂ ਨੇ ਬਲੂ ਸਟਾਰ ਆਪਰੇਸ਼ਨ ਕੀਤਾ, ਦਿੱਲੀ ਦੇ ਵਿੱਚ ਸਾਰਾ ਕੁਝ ਹੋਇਆ, ਉਹਨਾਂ ਨੂੰ ਪ੍ਰਵਾਨਗੀ ਹੈ ਪੰਜਾਬ ਦੇ ਵਿੱਚ, ਲੇਕਿਨ ਬੀਜੇਪੀ ਨੂੰ ਪ੍ਰਵਾਨਗੀ ਕਿਉਂ ਨਹੀਂ? ਮਤਲਬ ਕੋਈ ਬੁਨਿਆਦੀ ਮਸਲਾ ਐਡਰੈਸ ਨਹੀਂ ਕਰ ਰਿਹਾ ਕਿ ਸਿੱਖ ਇੱਕ ਵੱਖਰੀ ਕੌਮ ਤੇ ਬੀਜੇਪੀ ਤੇ ਪੇਰੈਂਟ ਬਾਡੀ ਦਾ ਉਹਦੇ ਉੱਤੇ ਨਜ਼ਰੀਆ, ਇਹ ਸਭ ਤੋਂ ਵੱਡਾ ਇੱਕ ਹਰਡਲ ਆ। ਮੈਨੂੰ ਲੱਗਦਾ ਇਹ ਬੁਨਿਆਦੀ ਮਸਲੇ ਟੱਚ ਕੀਤੇ ਬਿਨਾਂ ਜਿਹੜੀ ਰੂਹਦਾਰੀ ਵਾਲੀ ਸਾਂਝ ਹੁੰਦੀ ਨਾ, ਰੂਹਦਾਰੀ ਵਾਲੀ, ਖੁੱਲ ਕੇ ਜਿੱਦਾਂ ਕਿਸੇ ਦੇ ਹੱਕ ਚ ਆਉਣਾ, ਇਹ ਮੈਨੂੰ ਲੱਗਦਾ ਕਿ ਸ਼ਾਇਦ ਆਪਾਂ ਟੱਚ ਨਹੀਂ ਕਰ ਰਹੇ।
ਬਿਲਕੁਲ ਰੰਧਾਵਾ ਸਾਹਿਬ, ਤੁਸੀਂ ਠੀਕ ਕਹਿ ਰਹੇ ਹੋ। ਦੇਖੋ, ਕਾਂਗਰਸ ਦੇ ਉੱਤੇ ਸਭ ਤੋਂ ਵੱਡਾ ਜਿਹੜਾ ਇਲਜ਼ਾਮ ਹੈ ਉਹ ਇਹੀ ਹੈ ਕਿ ਉਹਨਾਂ ਨੇ ਗੁਰੂ ਘਰਾਂ ਦੇ ਉੱਤੇ ਮਤਲਬ ਜਿਹੜਾ ਹਮਲਾ ਕੀਤਾ ਹੈ। ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਢਾਇਆ ਤੋਪਾਂ ਨਾਲ, ਤੇ ਉਹ ਠੀਕ ਹੈ, ਸਿੱਖਾਂ ਨੇ ਉਹਨੂੰ ਇੱਕ ਪੋਲੀਟੀਕਲ ਲੜਾਈ ਵਜੋਂ ਲਿੱਤਾ ਤੇ ਉਹਨਾਂ ਨੇ ਕਹਿ ਤਾ ਕਿ ਠੀਕ ਹੈ, ਤੁਸੀਂ ਜਿਹਨੇ ਢਾਇਆ ਸੀ ਉਹਨਾਂ ਦਾ, ਜੇ ਤੁਸੀਂ ਗਰਮ ਦਲੀਏ ਜਿੰਨੇ ਵੀ ਨੇਤਾ ਨੇ ਤੁਸੀਂ ਉਹਨਾਂ ਨਾਲ ਗੱਲ ਕਰੋਗੇ ਤਾਂ ਤੁਹਾਨੂੰ ਇਦਾਂ ਹੀ ਕਹਿੰਦੇ ਨਜ਼ਰ ਆਉਣਗੇ ਸਿੱਧਾ ਸਿੱਧਾ ਵੀ ਜਿਨ੍ਹਾਂ ਨੇ ਸਾਡਾ ਅਕਾਲ ਤਖਤ ਢਾਇਆ ਸੀ ਉਹਨੂੰ ਸਜ਼ਾ ਦੇਤੀ। ਉਹਨਾਂ ਦੇ ਉਹਦੀ ਅੱਗੇ ਜਿਹੜਾ ਉਹਦਾ ਅੱਗੇ ਫਿਰ ਐਨਕਾਊਂਟਰ ਹੁੰਦਾ ਕਿ ਚਲੋ 84 ਦੇ ਰਾਇਟਸ ਹੋ ਗਏ ਜਾਂ ਹੋਰ ਹੋ ਗਿਆ, ਸਭ ਕੁਝ ਹੋਇਆ। ਮੈਂ ਤਾਂ ਉਹਨੂੰ ਕਦੇ ਰਾਇਟਸ ਵੀ ਨਹੀਂ ਕਿਹਾ, ਮੈਂ ਤਾਂ ਹਮੇਸ਼ਾ ਹੀ ਉਹਨੂੰ ਕਤਲੇਆਮ ਹੀ ਕਹਿੰਦਾ ਹੁੰਦਾ ਕਿ ਕਤਲੇਆਮ ਹੀ ਹੋਇਆ। ਤਾਂ ਵੀ ਉਹ ਮੈਂ ਉਸੇ ਪੋਲੀਟੀਕਲ ਲੜਾਈ ਦਾ ਹੀ ਇੱਕ ਹਿੱਸਾ ਹੈ ਔਰ ਪੋਲੀਟੀਕਲ ਲੜਾਈ ਹੀ ਹੈ, ਉਹ ਇਸ ਤੋਂ ਜ਼ਿਆਦਾ ਕੁਝ ਨਹੀਂ। ਪਰ ਜਦੋਂ ਔਰ ਉਸ ਤੋਂ ਬਾਅਦ ਤੁਸੀਂ ਦੇਖੋ 84 ਤੋਂ ਬਾਅਦ ਅੱਜ ਅਸੀਂ 25 ਚ ਹਾਂ, ਕਾਂਗਰਸ ਨੇ 3 ਵਾਰ ਪੰਜਾਬ 'ਚ ਆਪਣੀ ਸਰਕਾਰ ਬਣਾ ਲਈ ਹੈ। It means ਇਹ ਹੈ ਕਿ ਜਿਹੜੇ ਪੰਜਾਬ ਦੇ ਲੋਕ ਨੇ, ਜਿਸ 'ਚ ਤੁਸੀਂ ਮੰਨਦੇ ਹੋ ਕਿ ਬਹੁ ਗਿਣਤੀ ਸਿੱਖਾਂ ਦੀ ਹੈ, ਉੱਥੇ ਵੀ ਸਿੱਖਾਂ ਨੇ ਉਹਨਾਂ ਨੂੰ ਇੱਕ ਤਰ੍ਹਾਂ ਦਾ ਉਹ ਕਰਤਾ ਵੀ ਚੱਲ ਠੀਕ ਹੈ, ਕੋਈ ਗੱਲ ਨਹੀਂ, ਤੇਰੇ ਨਾਲ ਜਿਹੜੀ ਲੜਾਈ ਸੀ ਉਹ ਨਿਬੜ ਲਈ ਅਸੀਂ, ਹੈਨਾ, ਪੋਲੀਟੀਕਲ ਲੜਾਈ ਤਾਂ ਅਸੀਂ ਨਿਬੜ ਲਈ ਹੈ, ਹੁਣ ਅੱਗੇ ਚੱਲਦੇ ਹਾਂ। ਪਰ ਇਹ ਚੀਜ਼ ਬੀਜੇਪੀ ਲਈ ਕਿਉਂ ਨਹੀਂ? ਇਹ ਸਵਾਲ ਠੀਕ ਹੈ ਤੁਹਾਡਾ, ਬੀਜੇਪੀ ਬਹੁਤ ਹੀ ਸੀਮਿਤ ਖੇਤਰਾਂ ਦੇ ਵਿੱਚ ਹੈ। ਆਲਦੋ ਜਿਹੜੀ ਤੁਸੀਂ ਆਰਐਸਐਸ ਦੀ ਗੱਲ ਕਰਦੇ ਹੋ, ਆਰਐਸਐਸ ਦੀਆਂ ਜੜ੍ਹਾਂ ਇੱਥੇ ਕੋਈ ਨਵੀਆਂ ਨਹੀਂ ਹੈ, ਬਹੁਤ ਪੁਰਾਣੀਆਂ ਨੇ। ਹਰ ਛੋਟੀ ਸ਼ਹਿਰ, ਛੋਟੀ ਮੰਡੀ ਦੇ ਵਿੱਚ ਉਹਨਾਂ ਦੀਆਂ ਸ਼ਾਖਾਵਾਂ ਨੇ, ਉਹਨਾਂ ਦੇ ਲੋਕ ਨੇ ਜਿਹੜੇ ਮਤਲਬ ਇਹ ਕੰਮ ਕਰਦੇ ਰਹਿੰਦੇ ਆ, ਮਤਲਬ ਆਪਣੀ ਜਿਹੜਾ ਆਪਣਾ ਪ੍ਰਸਾਰ ਹੈ ਪਾਰਟੀ ਦਾ ਉਹ ਲਗਾਤਾਰ ਕਰਦੇ ਨੇ। ਇਕੱਲਾ ਪਾਰਟੀ ਨਹੀਂ, ਉਹਨਾਂ ਦੀਆਂ ਹੋਰ ਵੀ ਸੰਸਥਾਵਾਂ ਨੇ, ਉਹ ਸਭ ਦੇ ਰੂਪ 'ਚ ਹੀ ਪ੍ਰਸਾਰ ਕਰਦੇ ਆ। ਤਾਂ ਉਹ ਆਪਣਾ ਕੰਮਾਂ 'ਚ ਲੱਗੇ ਹੋਏ ਨੇ। ਪਰ ਪੰਜਾਬ ਦੇ ਵਿੱਚ ਉਸ ਤਰ੍ਹਾਂ ਦੀ ਗੱਲ ਕਿਉਂ ਨਹੀਂ ਬਣਦੀ ਜਿਸ ਤਰ੍ਹਾਂ ਦੀ ਕਾਂਗਰਸ ਦੀ ਬਣਦੀ ਹੈ? ਇਹ ਇੱਕ ਬੁਨਿਆਦੀ ਸਵਾਲ ਤਾਂ ਹੈ। ਉਹਦਾ ਉਹ 'ਚ ਸਭ ਤੋਂ ਵੱਡਾ ਜਿਹੜਾ ਹੈਗਾ ਨਾ, ਉਹ ਹੈ ਆਇਡੈਂਟੀਟੀ ਦਾ ਵਿਸ਼ਾ। ਪੰਜਾਬ ਦੇ ਲੋਕ ਇਸ ਗੱਲ ਲਈ ਤਾਂ ਲੜਨ ਲਈ ਤਿਆਰ ਨੇ ਵੀ ਜੇ ਤੁਸੀਂ ਸਾਡਾ ਕੋਈ ਸੰਸਥਾਨ ਢਾਓਗੇ ਤਾਂ ਅਸੀਂ ਤੁਹਾਨੂੰ ਮਤਲਬ ਅਸੀਂ ਆਪਣਾ ਕਿਸੇ ਹੋਰ ਰੂਪ 'ਚ ਬਦਲਾ ਲੈ ਲੈਣਾ। ਪਰ ਇਸ ਲਈ ਨਹੀਂ ਕਿ ਜੇ ਤੁਸੀਂ ਆਇਡੈਂਟੀਟੀ ਦੇ ਉੱਤੇ ਮਤਲਬ ਸਾਡੇ ਵਾਰ ਕਰੋਗੇ, ਜਿਵੇਂ ਤੁਸੀਂ ਹੁਣੀ ਇਹ ਗੱਲ ਕੀਤੀ, ਉਹ ਅਜੇ ਵੀ ਆਪਣੀਆਂ ਸ਼ਾਖਾਵਾਂ ਦੇ ਵਿੱਚ ਜਾਂ ਆਪਣੇ ਜਿਹੜੇ ਵੱਡੇ ਪ੍ਰੋਗਰਾਮਸ ਹੁੰਦੇ ਆ ਉਹਨਾਂ ਦੇ ਵਿੱਚ ਜਿਹੜੇ ਵੀ ਪ੍ਰਸਤਾਵ ਆਉਂਦੇ ਆ, ਤੁਸੀਂ ਦੇਖਿਓ ਉਹਨਾਂ ਦਾ ਹਮੇਸ਼ਾ ਹੀ ਆਉਂਦਾ ਵੀ ਜਿਹੜੇ ਸਿੱਖ ਹੈ ਉਹ ਹਿੰਦੂਆਂ ਦਾ ਹੀ ਇੱਕ ਅੰਗ ਹੈ, ਉਹ ਹਿੰਦੂਆਂ ਦਾ ਉਹ ਪਗੜੀਧਾਰੀ ਅੰਗ ਹੈ, ਬਸ ਇੰਨਾ ਕੁ। ਉਹਨਾਂ ਲਈ ਸਿੱਖ ਇੱਕ ਵੱਖਰੀ ਕੌਮ ਨਹੀਂ ਹੈ। ਇਸ ਕਰਕੇ ਜਿਹੜਾ ਇੱਥੇ ਫਿਰ ਜਿਹੜੇ ਸਿੱਖ ਹੈਗੇ ਆ ਉਹ ਇਹਨੂੰ ਆਪਣੀ ਆਇਡੈਂਟੀਟੀ ਤੇ ਲੈਂਦੇ ਆ ਕਿ ਨਹੀਂ, ਇਹ ਤਾਂ ਸਾਡੀ ਆਇਡੈਂਟੀਟੀ ਹੀ ਮਾਰਨ ਤੇ ਲੱਗੇ ਹੋਏ ਨੇ, ਸਾਡਾ ਮਤਲਬ ਸਾਡੀ ਹੋਂਦ ਹੀ ਖਤਮ ਕਰ ਦੇਣਗੇ ਜਾਂ ਸਾਨੂੰ ਇੱਕ ਵੱਖਰੇ ਧਰਮ ਦੇ ਤੌਰ ਤੇ ਮੰਨਣਗੇ ਹੀ ਨਹੀਂ। ਇਸ ਕਰਕੇ ਉਹਨਾਂ ਨੂੰ ਉਹ ਜਗ੍ਹਾ ਨਹੀਂ ਮਿਲਦੀ। ਇਹ ਸਭ ਤੋਂ ਬੁਨਿਆਦੀ ਸਵਾਲ ਹੈ। ਮੈਨੂੰ ਲੱਗਦਾ ਕਿ ਬੀਜੇਪੀ ਜਦ ਤੱਕ ਆਪਣਾ ਇਹ ਵਾਲਾ ਨਜ਼ਰੀਆ, ਜਾਂ ਬੀਜੇਪੀ ਕਹੋ ਜਾਂ ਆਰਐਸਐਸ ਕਹੋ, ਇਹ ਨਜ਼ਰੀਆ ਚੇਂਜ ਨਹੀਂ ਕਰਦੀ, ਇਹ ਤਸਲੀਮ ਨਹੀਂ ਕਰਦੀ ਪ੍ਰੋਪਰ ਕਿ ਹਾਂ ਸਿੱਖ ਇੱਕ ਵੱਖਰੀ ਕੌਮ ਹੈ ਔਰ ਇੱਕ ਵੱਖਰਾ ਧਰਮ ਹੈ, ਇਸ ਕਰਕੇ ਉਹਨੂੰ ਉਸੇ ਤਰ੍ਹਾਂ ਹੀ ਲਿਆ ਜਾਏਗਾ, ਤਾਂ ਤੱਕ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਉਹਦਾ ਪੈਰ ਪਸਾਰਨਾ ਉਨਾ ਹੀ ਔਖਾ।
ਹੁਣ ਬੀਜੇਪੀ ਦੇ ਲੀਡਰਾਂ ਨੇ ਇਹਦੇ ਤੇ ਜੇ ਦੋ ਕਦਮ ਅੱਗੇ ਵਧਾਏ ਆ ਤਾਂ ਚਾਰ ਹੋਰ ਵਧਾਉਣੇ ਚਾਹੀਦੇ। ਮੈਨੂੰ ਲੱਗਦਾ ਕਿ ਮੇਨ ਇਸ਼ੂ ਭਾਵੇਂ ਉਹ ਕਿੰਨੇ ਵੀ ਔਖੇ ਨੇ, ਉਹਨਾਂ ਨੂੰ ਐਡਰੈਸ ਕਰ ਦੇਣਾ ਚਾਹੀਦਾ, ਉਹਨਾਂ ਤੇ ਗੱਲ ਹੋਣੀ ਚਾਹੀਦੀ ਹੈ, ਉਹਨਾਂ ਤੋਂ ਪਾਸਾ ਨਹੀਂ ਵਟਣਾ ਚਾਹੀਦਾ। ਉਹਨਾਂ ਤੇ ਗੱਲ ਕਰੋਗੇ ਤਾਂ ਗੱਲ ਦਾ ਹੱਲ ਆਊਗਾ। ਜੇ ਵਿਰੋਧੀ ਵਿਚਾਰ ਆਵੇ ਉਹਨੂੰ ਵੀ welcome ਕਰੋ। ਔਰ ਬੀਜੇਪੀ ਨੇ ਵੱਖਰੇ ਰਾਜਾਂ ਦੇ ਵਿੱਚ ਇਸ ਤਰ੍ਹਾਂ ਕੀਤਾ। ਮੈਂ ਭਾਸਕਰ ਸਾਹਿਬ ਕੁਝ ਕਹਿਣਾ ਚਾਹੁੰਦੇ, ਮੈਂ ਇੱਕ ਸਵਾਲ ਉਠਾਊਂਗਾ ਇੱਥੇ ਕਿ ਬੀਜੇਪੀ ਜੇ ਟਰੈਕ ਰਿਕਾਰਡ ਦੇਖੇ, ਪੰਜਾਬ ਦੇ ਲੋਕ ਵੀ ਜੇ ਦੇਖਣ, ਇੱਕਾ ਦੁੱਕਾ ਜਿਮਨੀ ਚੋਣਾਂ ਜਾਂ ਇੱਧਰ ਉੱਧਰ ਨੂੰ ਛੱਡ ਲਓ, ਬਾਕੀ ਚੀਜ਼ਾਂ ਤੇ ਵਾਪਸ ਮੁੜੋ। ਬੇਅੰਤ ਸਿੰਘ ਦੀ ਸਰਕਾਰ ਪੰਜਾਬ ਦੇ ਵਿੱਚ ਸਰਕਾਰ ਕੋਈ ਖਾਸ ਨਹੀਂ ਸੀ, ਬਹੁਤ ਘੱਟ ਦੂਜਿਆਂ ਦੇ ਵਿਰੋਧ, ਮਤਲਬ ਬਾਈਕਾਟ ਇਹ ਉਹ, ਔਰ ਉਹਨਾਂ ਦਿਨਾਂ ਦੇ ਵਿੱਚ 15-16% ਵੋਟਾਂ ਨਾਲ ਬਣੀ ਸੀ, ਤੁਸੀਂ ਉਹਨੂੰ ਕੱਢ ਲਓ। ਉਸ ਤੋਂ ਬਾਅਦ ਜਿਹੜੀ ਦੋ ਵਾਰੀ ਕਾਂਗਰਸ ਦੀ ਸਰਕਾਰ ਬਣੀ, ਉਹਦੇ ਵਿੱਚ ਅਮਰਿੰਦਰ ਸਿੰਘ ਦਾ ਸਿੱਖ ਫੇਸ, ਈਵਨ ਬਾਦਲ ਨਾਲੋਂ ਵੀ ਬਿਹਤਰ ਸਿੱਖ ਫੇਸ, ਉਹ ਕਾਂਗਰਸ ਨੂੰ ਅੱਗੇ ਲੈ ਕੇ ਆਇਆ। ਰਾਜਾ ਵੜਿੰਗ ਨੇ ਬਤੌਰ ਪ੍ਰਧਾਨ ਤਰਨਤਾਰਨ ਚ ਪੁੱਠਾ ਬਿਆਨ ਦਿੱਤਾ ਤੇ ਉਹਨਾਂ ਦੀ ਹਾਲਤ ਪਤਲੀ ਹੋ ਗਈ। ਤੁਹਾਨੂੰ ਯਾਦ ਹੋਵੇ ਅਮਰਿੰਦਰ ਤੋਂ ਬਾਅਦ ਜਦੋਂ ਚੰਨੀ, ਚਰਨਜੀਤ ਸਿੰਘ ਚੰਨੀ ਆਉਂਦੇ ਨੇ, ਚਰਨਜੀਤ ਸਿੰਘ ਚੰਨੀ ਆਪਣੇ ਇਸੇ ਹੀ ਟੈਨਿਓਰ 'ਚ ਜਦੋਂ ਮੈਂਬਰ ਪਾਰਲੀਮੈਂਟ ਬਣਦੇ ਨੇ ਤਾਂ ਉਹ ਪਾਰਲੀਮੈਂਟ ਦੇ ਵਿੱਚ ਧਾਰਾ 25 ਬੀ ਦਾ ਮਸਲਾ ਉਠਾ ਦਿੰਦੇ ਆ ਕਿ ਸਿੱਖ ਇੱਕ ਵੱਖਰੀ ਕੌਮ ਆ, ਇਹਦੇ ਤੇ ਅਮੈਂਡਮੈਂਟ ਕਰੋ, ਜਿਹੜਾ ਵੀ ਉੱਥੇ ਮਾੜਾ ਮੋਟਾ ਵੀ ਹੈਗਾ ਇਖਤਲਾਫਾਤ ਨੇ, ਕੰਟਰੋਵਰਸੀ ਆ, ਉਹਨੂੰ ਦਰੁਸਤ ਕਰੋ। ਉਹਨਾਂ ਦੀ ਵੱਖਰੀ ਗੱਲ ਹੈ ਕਿ ਉਹਨਾਂ ਦੀ ਪਾਰਟੀ ਨੇ ਉਹਨਾਂ ਨੂੰ ਅਜੇ ਤੱਕ ਪ੍ਰਾਈਵੇਟ ਮੈਂਬਰ ਬਿੱਲ ਮੂਵ ਕਰਨ ਦੀ ਇਜਾਜ਼ਤ ਦਿੱਤੀ ਕਿ ਨਹੀਂ ਦਿੱਤੀ, ਉਹਨਾਂ ਨੇ ਕਿਉਂ ਨਹੀਂ ਕੀਤਾ। ਪਰ ਮੇਰੇ ਕੋਲੇ ਸੂਚਨਾ ਸੀ ਕਿ ਚਰਨਜੀਤ ਸਿੰਘ ਚੰਨੀ ਕੈਪਟਨ ਅਮਰਿੰਦਰ ਸਿੰਘ ਵਾਲੀ ਧਾਰਾ 'ਚ ਤੁਰਨਾ ਚਾਹ ਰਹੇ। ਇਹਦਾ ਮਤਲਬ ਹੈ ਕਿ ਜਿਨ੍ਹਾਂ ਨੇ ਲੀਡਰ ਬਣਨਾ ਹੈ, ਜਿਨ੍ਹਾਂ ਨੂੰ ਪਤਾ ਹੈ, ਉਹਨਾਂ ਨੂੰ ਪਤਾ ਹੈ ਕਿ ਇੱਥੋਂ ਦੀ ਮੇਨ ਧਾਰਾ, ਇੱਥੋਂ ਦੀ ਨਬਜ ਕਿਹੜੀ ਆ, ਕਿਹੜੀ ਨਬਜ ਤੇ ਹੱਥ ਰੱਖਣਾ ਹੈ। ਸੋ ਬੀਜੇਪੀ ਦੇ ਲੀਡਰ ਬੜੇ ਸਿਆਣੇ ਨੇ, ਜਾਖੜ ਤੋਂ ਵੱਧ ਸਿਆਣਾ ਕੌਣ ਹੋ ਸਕਦਾ ਹੈ? ਔਰ ਇਹਨਾਂ ਕੋਲ ਹੋਰ ਵੀ ਕੇਵਲ ਸਿੰਘ ਢਿੱਲੋਂ ਵਰਗੇ ਤੇ ਜਿਹੜੇ ਬੰਦੇ ਕਾਫੀ ਅਹਿਮ ਇਹਨਾਂ ਦੇ ਕੋਲ ਨੇ, ਕੈਪਟਨ ਅਮਰਿੰਦਰ ਵੀ ਹੁਣ ਇਹਨਾਂ ਦੇ ਕੋਲ ਆ। ਕੈਪਟਨ ਅਮਰਿੰਦਰ ਕੋਲ ਬੈਠੋ ਜਾ ਕੇ, ਕੈਪਟਨ ਅਮਰਿੰਦਰ ਨੂੰ ਪੰਜਾਬ ਦੀ ਨਬਜ ਬਾਰੇ ਪਤਾ ਹੈ, ਜੇ ਉਹ ਭੁੱਲ ਨਾ ਗਏ ਹੋਣ ਤਾਂ। ਭਾਸਕਰ ਸਾਹਿਬ, ਤੁਸੀਂ ਕੁਝ ਕਹਿਣਾ ਚਾਹ ਰਹੇ ਸੀ?
ਜੀ ਬਿਲਕੁਲ, ਮੈਂ ਇੰਦਰਪ੍ਰੀਤ ਉਹਨਾਂ ਦੀ ਗੱਲ ਜਦ ਸੁਣ ਰਿਹਾ ਸੀਗਾ ਤੇ ਇਹ ਕਹਿ ਰਹੇ ਸੀਗੇ ਕਿ ਆਰਐਸਐਸ ਦਾ ਵਿਰੋਧ ਪੰਜਾਬ ਦੇ ਵਿੱਚ ਇਸ ਕਰਕੇ ਹੁੰਦਾ ਹੈ ਕਿ ਉਹ ਕਹਿੰਦੇ ਨੇ ਕਿ ਵੀ ਸਿੱਖ ਔਰ ਹਿੰਦੂ ਇੱਕ ਹੈ, ਜਾਂ ਫਿਰ ਸਿੱਖ ਹਿੰਦੂਆਂ ਦੇ ਵਿੱਚੋਂ ਹੀ ਸਿੱਖ ਬਣੇ ਨੇ। ਇਸ ਗੱਲ ਦੇ ਵਿੱਚ ਤੇ ਸੱਚਾਈ ਹੈਗੀ ਹੈ। ਹੁਣ ਲੜਾਈ ਇਸ ਦੀ ਗੱਲ ਨਹੀਂ ਹੈ ਕਿ ਵੀ ਸਿੱਖ ਹਿੰਦੂਆਂ ਦੇ ਪਾਰਟ ਨੇ, ਕਈ ਵਾਰ ਕਹਿਣ ਦੇ ਤਰੀਕੇ ਹੁੰਦੇ ਨੇ। ਹੁਣ ਮੈਨੂੰ ਪੰਜਾਬ ਦੇ ਵਿੱਚ 25 ਸਾਲ ਤੋਂ ਵੀ ਵੱਧ ਰਹਿੰਦੇ ਹੋਏ ਹੋ ਗਏ, ਮੈਨੂੰ ਨਹੀਂ ਲੱਗਿਆ ਵੀ ਹਿੰਦੂ ਔਰ ਸਿੱਖਾਂ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਡਿਫਰੈਂਸ ਹੈਗਾ। ਇੱਥੇ ਤੱਕ ਕਿ ਵੀ ਸਾਡੇ ਬੱਚਿਆਂ ਦੀ ਸ਼ਾਦੀ ਵੀ ਹੁੰਦੀ ਹੈ, ਅਸੀਂ ਆਪਣੇ ਬੱਚਿਆਂ ਨੂੰ ਜਦ ਕੋਈ ਬੱਚਾ ਪਸੰਦ ਕਰਦਾ ਵੀ ਸਿੱਖ ਫੈਮਿਲੀ ਦਾ ਮੁੰਡਾ ਹੈਗਾ ਜਾਂ ਕੁੜੀ ਹੈਗੀ ਹੈ, ਤੇ ਕੋਈ ਆਬਜੈਕਸ਼ਨ ਨਹੀਂ ਹੁੰਦਾ। ਗੱਲ ਤੇ ਇਹ ਸਿਆਸੀ ਹੈ, ਯਾਨੀ ਆਰਟੀਕਲ 25 ਦੇ ਮੁੱਦੇ ਦੇ ਉੱਤੇ ਪੰਜਾਬ ਦੇ ਵਿੱਚ ਧਰਮ ਯੁੱਧ ਮੋਰਚਾ ਤੋਂ ਲੈ ਕੇ ਐਦਾਂ ਦੀ ਪੋਲੀਟੀਕਲ ਡਿਬੇਟ, ਪੋਲੀਟੀਕਲ ਸਟੇਟਮੈਂਟ ਬਹੁਤ ਸਾਰੀਆਂ ਆਉਂਦੀਆਂ, ਪਰ ਜਿੱਥੇ ਇਸ ਮੁੱਦੇ ਦੇ ਉੱਤੇ ਕਾਰਵਾਈ ਕਰਨ ਦੀ ਲੋੜ ਹੈ, ਉੱਥੇ ਇਹ ਕੋਈ ਵੀ ਸਿਆਸੀ ਪਾਰਟੀ ਜਾਂ ਫਿਰ ਕੋਈ ਸਿੱਖ ਆਰਗੇਨਾਈਜੇਸ਼ਨ ਜਾਂ ਫਿਰ ਰੀਜਨਲ ਪਾਰਟੀ ਉੱਥੇ ਉਹ ਕੰਮ ਕਿਉਂ ਨਹੀਂ ਕਰਦੀ? ਔਰ ਜਿਹੜਾ ਕਈ ਵਾਰ ਡਿਫਰੈਂਸਸ ਹੁੰਦੇ ਆ ਨਾ, ਉਹ ਪੋਲੀਟੀਕਲੀ ਪੈਦਾ ਕੀਤੇ ਜਾਂਦੇ ਨੇ ਕਿ ਵੀ ਕਿਉਂਕਿ ਇਹਨਾਂ ਨੇ ਇਹ ਸਟੇਟਮੈਂਟ ਦੇ ਦਿੱਤੀ ਵੀ ਹਿੰਦੂ ਸਿੱਖ ਇੱਕ ਹੈਗੇ ਆ, ਇੱਕ ਚਲੋ ਲੀਗਲੀ ਨਹੀਂ ਹੋਣੇ ਚਾਹੀਦੇ, ਕਨਸਟੀਟਿਊਸ਼ਨਲੀ ਨਹੀਂ ਹੋਣੇ ਚਾਹੀਦੇ, ਇੱਕ ਸੈਪਰੇਟ ਆਇਡੈਂਟੀਟੀ ਸਿੱਖਾਂ ਨੂੰ ਮਿਲਣੀ ਚਾਹੀਦੀ ਹੈ। ਉਸ ਮੁੱਦੇ ਦੇ ਉੱਤੇ ਕਈ ਵਾਰ ਕੁਝ ਡਿਸੀਜਨ ਲਿੱਤੇ ਵੀ ਗਏ ਨੇ, ਪਰ ਕੰਕਰੀਟ ਡਿਸੀਜਨ ਤੇ ਇਹਨਾਂ ਪੋਲੀਟੀਸ਼ੀਅਨਸ ਨੇ ਹੀ ਲੈਣਾ ਹੈ ਨਾ, ਤੇ ਇਹਨਾਂ ਪੋਲੀਟੀਸ਼ੀਅਨਸ ਨੇ ਪਾਰਲੀਮੈਂਟ ਦੇ ਵਿੱਚ ਇਹ ਕੰਮ ਕਰਨਾ ਹੈ। ਉਹਦੇ ਉੱਤੇ ਪੋਲਿਟਿਕਸ ਜਾਂ ਪੋਲੀਟੀਕਲ ਪਾਰਟੀਆਂ ਇੱਕ ਬਿਖਰਾਵ ਪੈਦਾ ਕਰਦੀਆਂ। ਮੈਂ ਸਿਰਫ ਇੰਨੀ ਕੁ ਗੱਲ ਕਹਿਣਾ ਚਾਹੁੰਦਾ ਸੀ।
ਜਿਹੜਾ ਇਹ ਮਾਮਲਾ ਇਹ ਐਡਾ ਸਿੱਧਾ ਨਹੀਂ ਹੈ, ਇਹ ਬਹੁਤ ਕੰਪਲੈਕਸ ਮੁੱਦਾ ਹੈ।
ਬਿਲਕੁਲ ਠੀਕ ਕਹਿ ਰਹੇ ਹਾਂ, ਤੁਹਾਡੀ ਗੱਲ ਤੋਂ ਮੈਂ ਬਿਲਕੁਲ ਇਤਫਾਕ ਰੱਖਦਾ ਕਿ ਸਿੱਖ ਧਰਮ ਨੂੰ ਸੈਪਰੇਟ ਆਇਡੈਂਟੀਟੀ ਮਿਲਣੀ ਚਾਹੀਦੀ ਹੈ। ਮੇਰਾ ਕਹਿਣ ਦਾ ਮਤਲਬ ਇਹੀ ਸੀਗਾ ਕਿ ਜਿਨ੍ਹਾਂ ਨੇ ਦੇਣੀ ਹੈ ਜਾਂ ਜਿਸ ਪਾਰਲੀਮੈਂਟ ਦੇ ਵਿੱਚ ਇਹ ਡਿਸੀਜਨ ਲੈਣਾ ਹੈ, ਉੱਥੇ ਇਹ ਲੜਾਈ ਲੜਨ ਦੀ ਜੋ ਲੋੜ ਹੈ, ਬਜਾਏ ਕਿ ਕਿਸੇ ਸੰਸਥਾ ਤੇ ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਆਪਾਂ ਸਿਆਸੀ ਸਟੇਜਾਂ ਤੋਂ ਬਹਿਸ ਕਰਨੀ ਸ਼ੁਰੂ ਕਰ ਦਈਏ। ਔਰ ਇਸ ਮੁੱਦੇ ਦੇ ਉੱਤੇ ਕਈ ਵਾਰ ਲੜਾਈ ਹੋ ਚੁੱਕੀ ਹੈ, ਕਈ ਵਾਰ ਬਹਿਸ ਹੋ ਚੁੱਕੀ ਹੈ, ਲੇਕਿਨ ਮਾਮਲਾ ਸਿੱਟੇ ਤੇ ਸਿਰਫ ਇਸ ਕਰਕੇ ਨਹੀਂ ਪਹੁੰਚਿਆ ਕਿ ਪੋਲੀਟੀਕਲ will ਨਹੀਂ ਸੀਗੀ ਇਸ ਕੰਮ ਨੂੰ ਕਰਨ ਵਾਸਤੇ।
ਜਿਹੜੀਆਂ ਦੋ ਧਿਰਾਂ ਸਿਆਸੀ ਇਕੱਠੀਆਂ ਸੀ, ਉਹਨਾਂ ਲਈ 15 ਸਾਲਾਂ 'ਚ ਇਹਨੂੰ ਐਡਰੈਸ ਕਰਨਾ ਜਾਂ 20 ਸਾਲਾਂ 'ਚ ਬਹੁਤ ਸੌਖਾ ਸੀ। ਹੁਣ 2014 ਤੋਂ ਬਾਅਦ ਤਾਂ ਪਾਰਲੀਮੈਂਟ ਦੇ ਵਿੱਚ ਇਹੀ ਦੋਵੇਂ ਧਿਰਾਂ ਨੇ ਨਾ, ਭਾਵੇਂ ਠੀਕ ਹੈ ਸੁਖਬੀਰ ਬਾਦਲ ਹੋਣੀ ਬਾਅਦ 'ਚ ਬਾਹਰ ਆ ਗਏ, ਕਰ ਲੈਣਾ ਚਾਹੀਦਾ ਸੀ। ਮੇਰੇ ਖਿਆਲ ਇਹਦੇ 'ਚ ਕੋਈ ਮੁਸ਼ਕਲ ਆਉਣੀ ਨਹੀਂ ਚਾਹੀਦੀ। ਇਹ ਇੱਕ ਉਹ ਗਲਤੀ ਹੈ ਜਿਹੜੀ ਸੰਵਿਧਾਨ ਨਿਰਮਾਤਾਵਾਂ ਨੇ ਸ਼ੁਰੂ ਦੇ ਵਿੱਚ ਰੱਖ ਲਈ। ਇੱਕ ਕੌਮੇ ਬਿੰਦੀ ਦਾ ਹੀ ਫਰਕ ਹੈ। ਬਹੁਤ ਵਾਰੀ ਤਰਲੋਚਨ ਸਿੰਘ ਹੁਣੀ ਇਸ ਗੱਲ ਨੂੰ ਸਮਝਾ ਚੁੱਕੇ ਆ ਤੇ ਹੋਰ ਵੀ ਸਾਡੇ ਵਿਦਵਾਨ, ਐਡਰੈਸ ਹੋਣਾ ਚਾਹੀਦਾ ਮੁੱਦਾ, ਬੀਜੇਪੀ ਨੂੰ ਉਹਦਾ ਫਾਇਦਾ ਹੀ ਹੋਊਗਾ।